ਨਾ ਸ਼ੂਗਰ ਖਤਮ ਹੋ ਸਕਦੀ ਸੀ, ਨਾ ਹੈ, ਨਾ ਹੋਊਗੀ। ਜਿੰਨੇ ਮਰਜ਼ੀ ਹੱਥਕੰਡੇ ਲਾ ਲਿਓ, ਤੁਹਾਡੀ ਨੇ ਮਿਹਨਤ ਨਾਲ ਕਮਾਏ ਹੋਏ ਪੈਸੇ ਸਭ ਨੇ ਲੈ ਜਾਣੇ ਨੇ, ਐਂਡ ਦੇ ਵਿੱਚ ਤੁਹਾਡੇ ਪੱਲੇ ਲੱਗਣੀ ਹਤਾਸ਼ਤਾ। ਬਟ ਤੁਹਾਨੂੰ ਸਮਝ ਆਉਣਾ ਚਾਹੀਦਾ ਵੈ ਕਿ ਆਯੁਰਵੇਦ ਖਾਓ, ਅੰਗਰੇਜ਼ੀ ਖਾਓ, ਹੋਮਿਓਪੈਥੀ ਖਾਓ, ਪਰਹੇਜ਼ ਕਰੋ, ਸ਼ੂਗਰ ਨੂੰ ਕੰਟਰੋਲ ਰੱਖੋ। ਖਾਲੀ ਪੇਟ ਇੱਕ ਸੌ ਦਸ ਤੋਂ ਥੱਲੇ, ਰੋਟੀ ਖਾ ਕੇ ਇੱਕ ਸੌ ਸੱਠ ਤੋਂ ਥੱਲੇ ਰੱਖੋ, ਸਾਰੀ ਜ਼ਿੰਦਗੀ ਸ਼ੂਗਰ ਦਾ ਤੁਹਾਨੂੰ ਕੋਈ ਰੋਗ ਨਹੀਂ ਲੱਗੂਗਾ। ਹੁਣ ਮਰੀਜ਼ ਦੀ ਸੋਚ ਹੈ ਕਿ ਅਸੀਂ ਟੈਸਟ ਕਰਾ ਲਏ ਅਸੀਂ ਠੱਗ ਹੋ ਗਏ, ਜੇ ਸਾਡੀ ਦਵਾਈ ਨਾਲ ਇੱਕ ਮਹੀਨੇ 'ਚ ਫਰਕ ਨਹੀਂ ਪਿਆ ਅਸੀਂ ਠੱਗ ਹੋ ਗਏ। ਉਹਨੂੰ ਇਹ ਨਹੀਂ ਪਤਾ ਕਿ ਜਿਹੜਾ ਬੰਦਾ ਸਾਨੂੰ ਠੱਗ ਕਹਿ ਰਿਹਾ ਉਹ ਸ਼ਾਇਦ ਸਾਡੇ ਵਰਗੇ ਉਹ ਦਸ ਡਾਕਟਰਾਂ ਨੂੰ ਵੀ ਠੱਗ ਕਹਿ ਰਿਹਾ, ਬਟ ਐਂਡ ਦੇ ਵਿੱਚ ਉਹਦੇ ਅੱਜ ਵੀ ਉਹਦੇ ਹੱਥ ਦੇ ਵਿੱਚ ਅਨਕੰਟਰੋਲ ਸ਼ੂਗਰ ਦੀ ਰਿਪੋਰਟ ਹੈ, ਗੁਰਦਿਆਂ ਦੇ ਵਿੱਚ ਨੁਕਸ ਆ ਚੁੱਕਾ ਵੈ, ਕੋਲੈਸਟਰੋਲ ਦਾ ਵਧਿਆ ਹੋਇਆ ਵੈ, ਹੱਥ ਪੈਰ 'ਚ ਸੁੰਨਪਨ ਰਹਿ ਰਿਹਾ ਵੈ, ਮਰਦਾਨਾ ਕਮਜ਼ੋਰੀ ਖਤਮ ਹੋ ਚੁੱਕੀ ਹੈ। ਸੋ ਤੁਹਾਨੂੰ ਸਮਝਣਾ ਪੈਣਾ ਵੈ ਕਿ ਡਾਕਟਰ ਠੱਗ ਨਹੀਂ ਹੁੰਦਾ, ਤੁਸੀਂ ਆਪਣੀ ਕਿਸਮਤ ਖੁਦ ਬਦਲਣੀ ਹੈ ਇੱਕ ਡਾਕਟਰ ਕੋਲ ਜਾ ਕੇ ਜਾਂ ਇੱਕ ਡਾਕਟਰ ਦੇ ਲੜ ਲੱਗ ਕੇ, ਤਾਂ ਕਿ ਅਗਰ ਤੁਹਾਡੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਉਹ ਤੁਹਾਡੇ ਟੈਸਟ ਕਰਾਵੇ, ਭਈਆ ਕਿਉਂ ਨਹੀਂ ਕੰਟਰੋਲ 'ਚ ਆ ਰਹੀ। ਕੋਈ ਡਿਪਰੈਸ਼ਨ ਦੀ ਦਵਾਈ ਦੀ ਲੋੜ ਹੈ, ਕੋਈ ਤੁਹਾਨੂੰ ਤਾਕਤ ਦੀ ਦਵਾਈ ਦੀ ਲੋੜ ਹੈ, ਕੋਈ ਤੁਹਾਨੂੰ ਮੋਰਲ ਬੱਗਅਪ ਕਰਨਾ ਵੈ, ਕੋਈ ਤੁਹਾਨੂੰ ਕਾਉਂਸਲਿੰਗ ਦੀ ਲੋੜ ਹੈ, ਕੋਈ ਤੁਹਾਡਾ ਡਾਈਟ ਸ਼ਡਿਊਲ ਦਾ ਬਹੁਤ ਇੰਪੋਰਟੈਂਟ ਰੋਲ ਹੈਗਾ ਵੈ।
ਹੂੰ
ਸਾਰਾ ਵੀ ਫੋਲੋ ਕਰੋ ਯਾਰ। ਤੁਸੀਂ ਇੱਕ ਪਾਸੇ ਗੁਲਾਬ ਜਾਮਨ ਖਾਓ, ਦੂਜੇ ਪਾਸੇ ਕਹੋ ਮੈਂ ਅੰਗਰੇਜ਼ੀ ਗੋਲੀ ਨਹੀਂ ਖਾਣੀ।
ਹੂੰ
ਸ਼ੂਗਰ ਦਾ ਕੀ ਕਸੂਰ ਹੈ ਜੀ, ਡਾਕਟਰ ਦਾ ਕੀ ਕਸੂਰ ਹੈ ਜੀ? ਪਰਹੇਜ਼ ਤਾਂ ਤੁਸੀਂ ਕਰਨੇ ਨੇ, ਵਰਜਿਸ਼ਾਂ ਤੁਸੀਂ ਕਰਨੀਆਂ ਨੇ, ਜੀਵਨ ਸ਼ੈਲੀ ਤੁਸੀਂ ਅਪਣਾਉਣੀਆਂ ਨੇ। ਡਾਕਟਰ ਨੇ ਤਾਂ ਡਾਈਟ ਚਾਰਟ ਦੇ ਦੇਣਾ ਵੈ, ਚਾਰ ਲਫ਼ਜ਼ ਸਮਝਾ ਦੇਣੇ ਆ, ਦਵਾਈਆਂ ਦੀ ਸੈਟਿੰਗ ਕਰ ਦੇਣੀ ਹੈ।
ਪਰ ਹੂੰ
ਸ਼ੂਗਰ ਦੋਸਤ ਇੱਕ ਇਹੋ ਜਿਹਾ ਤੇਜ਼ਾਬ ਹੈ ਜਿਹੜੇ ਅੰਗ ਕਿਸੇ ਦੇ ਵੀ ਪੈ ਗਿਆ ਉਹਨਾਂ ਨੇ ਉਸ ਅੰਗ ਨੂੰ ਖਾ ਜਾਣਾ। ਸਿਰ ਤੋਂ ਲੈ ਕੇ ਪੈਰ ਤੱਕ ਕੋਈ ਵੀ ਅੰਗ ਲਾ ਲਓ। ਸ਼ੂਗਰ ਦਾ ਮਰੀਜ਼ ਅਗਰ ਇਹ ਵੀਡੀਓ ਦੇਖਦਾ ਜ਼ਰੂਰ ਦੱਸਿਓ ਕਿ ਅਗਰ ਸਿਰ ਤੇ ਪੈ ਗਈ ਤੇ ਦਿਮਾਗ ਤੇ ਅਧਰੰਗ ਦੇ ਅਟੈਕ ਨਹੀਂ ਆ ਗਏ, ਅੱਖਾਂ ਤੇ ਪੈ ਗਈ ਅੱਖਾਂ ਦੀ ਰੋਸ਼ਨੀ ਨਹੀਂ ਚਲੀ ਗਈਆਂ, ਮੋਤੀਆ ਬਿੰਦ ਦੇ ਕਿੰਨੀ ਵਾਰੀ ਆਪਰੇਸ਼ਨ ਕਰਾ ਚੁੱਕੇ ਹੋ, ਦਿਲ ਤੇ ਪੈ ਗਈ ਕਿੰਨੀ ਵਾਰੀ ਸਟੰਟ ਪੈ ਗਏ, ਕਿੰਨੀ ਵਾਰ ਤੁਹਾਡਾ ਹਾਰਟ ਕਮਜ਼ੋਰ ਹੋ ਗਿਆ, ਪੈਰਾਂ ਤੇ ਪੈ ਗਈਆਂ ਤੇ ਪੈਰਾਂ ਦੀਆਂ ਨਸਾਂ ਡੈੱਡ ਹੋ ਗਈਆਂ, ਰੋਜ਼ ਕਿੰਨੇ ਦਰਦਾਂ ਨਾਲ, ਕਿੰਨੇ ਸੇਕ ਨਾਲ, ਕਿੰਨੇ ਚੰਗਿਆੜਿਆਂ ਨਾਲ ਸੌਂਦੇ ਹੋ।
ਹੂੰ
ਜੇ ਤੁਹਾਡੇ ਗੋਡਿਆਂ ਤੇ ਪੈ ਗਈ ਗੋਡਿਆਂ ਦੀ ਗਰੀਸ ਖਤਮ ਹੋ ਗਈ, ਜੇ ਤੁਹਾਡੇ ਪੇਟ ਦੀ ਆਂਤਾਂ ਤੇ ਪੈ ਗਈ ਤਾਂ ਕਬਜ਼ ਹੋ ਗਈ, ਗੁਰਦਿਆਂ ਤੇ ਪੈ ਗਈ ਤਾਂ ਡਾਇਲਿਸਿਸ ਸ਼ੁਰੂ ਹੋ ਗਏ। ਯਾਰੋ ਇੱਕ ਤੇਜ਼ਾਬ ਹੈ ਜਿਹੜਾ ਕਿ ਕੋਲੈਸਟਰੋਲ ਦੇ ਰੂਪ ਦੇ ਵਿੱਚ ਹਰ ਸ਼ੂਗਰ ਦੇ ਮਰੀਜ਼ ਦੇ ਵਿੱਚ ਚੱਲਦਾ ਵੈ। ਇਹ ਸਾਰੀ ਜ਼ਿੰਦਗੀ ਸਾਨੂੰ ਸਮਝਣਾ ਪੈਣਾ ਵੈ ਕਿ ਸਾਡੀ ਜ਼ਿੰਦਗੀ 'ਚ ਮਿੱਠੇ ਦਾ ਕੋਟਾ ਖਤਮ ਹੋ ਚੁੱਕਾ ਵੈ। ਤਲੀਆਂ ਫਲੀਆਂ ਚੀਜ਼ਾਂ, ਮੈਦੇ ਤੋਂ ਬਣੀਆਂ ਚੀਜ਼ਾਂ ਬੰਦ ਕਰ ਦਿਓ ਯਾਰ। ਪਰਹੇਜ਼ ਤਾਂ ਕਰਨੇ ਹੀ ਪੈਣੇ ਦੋਸਤੋ। ਜੇ ਰੱਬ ਨੇ ਕੋਟਾ ਮੁਕਾ ਦਿੱਤਾ ਵੈ ਨਾ, ਸਾਨੂੰ ਸਮਝ ਆ ਜਾਣੀ ਚਾਹੀਦੀ ਹੈ ਕਿ ਅਸੀਂ ਹੁਣ ਮਿੱਠਾ ਨਹੀਂ ਖਾਣਾ। ਇੱਕ ਬਹੁਤ ਵੱਡਾ ਅੱਜ ਕੱਲ੍ਹ ਚੱਲਣ ਚੱਲਿਆ ਹੋਇਆ ਹੈ ਆਟਿਆਂ ਦਾ। ਜਿਵੇਂ ਕਹਿੰਦੇ ਨਾ ਕਿ ਅੱਜ ਅੱਜ ਤੁਸੀਂ ਵੀਟ ਬੰਦ ਕਰ ਦਿਓ, ਜਿਹੜੇ ਮਿਲਟ ਡਾਈਟ ਆ ਉਹਦੇ ਤੇ ਆ ਜਾਓ ਤੁਸੀਂ, ਉਹ ਬਹੁਤ ਵਧੀਆ ਵਿਕਲਪ ਹੈ, ਮੈਂ ਖੁਦ ਐਪਰੀਸ਼ੀਏਟ ਕਰਦਾ।
ਆਟਿਆਂ ਦਾ, ਬਿਲਕੁਲ। ਹੂੰ
ਬਟ ਖੰਨਾ ਸਾਹਿਬ, ਉਹ ਮਿਲਟ ਡਾਈਟ ਤੁਸੀਂ ਇੱਕ ਸਾਲ ਲੈ ਸਕਦੇ ਹੋ, ਦੋ ਸਾਲ ਲੈ ਸਕਦੇ ਹੋ, ਤਿੰਨ ਸਾਲ ਲੈ ਸਕਦੇ ਹੋ। ਹੁਣ ਮਿਲਟ ਡਾਈਟ 'ਚ ਕੋਈ ਕਹਿੰਦਾ ਰਾਈ, ਰਾਗੀ, ਕੋਦਰਾ, ਕੰਗਣੀ, ਬਾਜਰਾ, ਜਵਾਰ, ਬਟ ਕਿਸੇ ਨੂੰ ਇਹ ਨਹੀਂ ਪਤਾ ਕਿ ਇਹਨੇ ਤਸੀਰ ਕਿਸੇ ਦੀ ਗਰਮ ਹੈ, ਕੋਈ ਖੁਸ਼ਕ ਹੈ, ਕੋਈ ਠੰਡਾ ਹੈ। ਕਿੱਦਾਂ ਤੁਸੀਂ ਉਹਦਾ ਸਾਮੰਜਸਿਆ ਬਣਾਓਗੇ ਉਸ ਚੀਜ਼ ਦਾ?
ਹਾਂ, ਕਿਤੇ ਨਾ ਕਿਤੇ ਇਹ ਵੀ ਕਿਤੇ ਮਿਸਗਾਈਡ ਜਿਹਾ ਹੋ ਜਾਂਦਾ।
ਖੁਸ਼ਕ ਹੁੰਦੀ ਉਹ ਰੋਟੀ ਖੁਸ਼ਕ ਹੁੰਦੀ, ਲੋਕਾਂ ਨੂੰ ਪੇਟ 'ਚ ਗੈਸ, ਕਬਜ਼, ਅਫਾਰਾ, ਬਵਾਸੀਰ ਬਣਨ ਦੇ ਚਾਂਸਸ ਹੋ ਜਾਂਦੇ ਉਹ ਆਟਾ ਖਾ ਕੇ।
ਹਾਂ
ਮੈਂ ਦੱਸਣਾ ਚਾਹੂੰਗਾ, ਜਦੋਂ ਵੀ ਤੁਸੀਂ ਉਹ ਆਟਾ ਘਰੇ ਲੈ ਕੇ ਆਓ ਨਾ, ਉਹ ਆਟੇ ਨੂੰ ਹਮੇਸ਼ਾ ਦੁੱਧ ਦੇ ਵਿੱਚ ਗੁੰਨਿਆ ਕਰੋ। ਦੁੱਧ ਦੇ ਵਿੱਚ ਗੁੰਨਣ ਨਾਲ ਉਹਦੇ ਵਿੱਚ ਇਹੋ ਜਿਹੀ ਲੇਸਲਾਹਟ ਰਹੇਗੀ ਕਿ ਉਹ ਤੁਹਾਨੂੰ ਗਰਮੀ ਨਹੀਂ ਪੈਦਾ ਕਰੇਗਾ। ਅਗਰ ਤੁਹਾਡੇ ਪੈਰਾਂ 'ਚੋਂ ਸੇਕ ਨਿਕਲ ਰਿਹਾ ਨਾ, ਉਹਦੇ 'ਚ ਅੰਗਰੇਜ਼ੀ ਦਾ ਕੋਈ ਰੋਲ ਨਹੀਂ ਹੈਗਾ।
ਹੂੰ
ਅਗਰ ਤੁਹਾਡਾ ਸਰੀਰ ਥਕਾਨ ਜਲਦੀ ਮੰਨ ਰਿਹਾ ਨਾ, ਉਹ 'ਚ ਅੰਗਰੇਜ਼ੀ ਦਾ ਕੋਈ ਲੋੜ ਨਹੀਂ, ਉਹ 'ਚ ਆਯੁਰਵੇਦ ਹੀ ਹੈ। ਆਯੁਰਵੇਦ 'ਚ ਬਥੇਰੀਆਂ ਜੜੀ ਬੂਟੀਆਂ ਯਾਰ, ਬਸੰਤ ਕੁਸਮਾਕਰ ਰਸ ਹੈ, ਸ਼ਿਲਾਜੀਤ ਹੈ, ਕੇਸਰ ਹੈ, ਅਸ਼ਵਗੰਧਾ, ਬ੍ਰਹਮੀ ਹੈ, ਸ਼ੰਖ ਪੁਸ਼ਪੀ ਹੈ, ਸਾਲਮ ਮਿਸ਼ਰੀ ਹੈ, ਸਾਲਮ ਪੰਜਾਬ ਹੈ, ਸੋਨਾ ਭਸਮ ਹੈ, ਚਾਂਦੀ ਭਸਮ ਹੈ, ਸਵਰਨ ਬਸੰਤ ਮਾਲਤੀ ਰਸ ਹੈ, ਚੰਦਰ ਪ੍ਰਭਵਟੀ ਹੈ, ਇੰਦੂ ਕਾਂਤਮ, ਬਹੁਤ ਕੁਝ ਆਯੁਰਵੇਦ 'ਚ ਯਾਰ।
ਆਯੁਰਵੇਦੀ ਹੈ।
ਕਮਜ਼ੋਰੀ ਤਾਂ ਮਤਲਬ ਮਿੱਧ ਕੇ ਰੱਖ ਦਿੰਦੀ ਬਿਮਾਰੀ ਨੂੰ ਯਾਰ। ਤੁਸੀਂ ਟੈਨਸ਼ਨ ਨਾ ਲਓ, ਸਿਰਫ ਜਦੋਂ ਤੁਹਾਡਾ ਮਨ ਕਰਦਾ ਵਾ ਕਿ ਆਯੁਰਵੇਦ ਦੀ ਸ਼ਰਨ ਚ ਆਉਣ ਦਾ, ਜ਼ਰੂਰ ਆਇਓ ਦੋਸਤੋ। ਆਯੁਰਵੇਦ ਤੇ ਅੰਗਰੇਜ਼ੀ ਸਾਇੰਸ ਨੂੰ ਜਦੋਂ ਕੰਬੀਨੇਸ਼ਨ ਚਲਾਵਾਂਗੇ, ਜੀਵਨ ਸ਼ੈਲੀ, ਲਾਈਫ ਸਟਾਈਲ, ਖਾਣ ਪਾਨ, ਦਵਾਈਆਂ ਵਧੀਆ ਤਰੀਕੇ ਨਾਲ ਲਵਾਂਗੇ ਨਾ, ਉਮਰਾਂ ਵੱਧਦੀਆਂ ਨੇ, ਡਰਨ ਦੀ ਲੋੜ ਨਹੀਂ ਹੈਗੀ, ਹਤਾਸ਼ ਹੋਣ ਦੀ ਲੋੜ ਨਹੀਂ ਹੈਗੀ, ਇਲਾਜ ਮੁਮਕਿਨ ਹੈ। ਬੀਇੰਗ ਇੱਕ ਸ਼ੂਗਰ ਪੇਸ਼ੈਂਟ ਹਰ ਕਿਸੇ ਲਈ ਵਾਅਦਾ ਕਰਦਾ ਮੈਂ ਕਿ ਜਿਹੜਾ ਵੀ ਮੇਰੇ ਕੋਲ ਦਵਾਈ ਲੈ ਕਰਕੇ ਗਿਆ ਵਾ, ਉਹਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ, ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਬਟ ਜੋ ਵੀਰ ਭਰਾ ਹੀ ਪਰਹੇਜ਼ ਨਹੀਂ ਕਰੂਗਾ ਤਾਂ ਖੰਨਾ ਸਾਹਿਬ ਮੈਂ ਉਹ 'ਚ ਕੁਝ ਨਹੀਂ ਕਰ ਸਕਦਾ।
ਇੱਕ ਪਰਹੇਜ਼ ਦੇ ਵਿੱਚ ਇੱਕ ਸਵਾਲ ਇਦਾਂ ਆ ਜਾਂਦਾ ਕਿ ਮੰਨ ਲਓ ਮੈਂ ਆਯੁਰਵੈਦਿਕ ਦਵਾਈ ਸ਼ੁਰੂ ਕੀਤੀ, ਹੁਣ ਕਈ ਵਾਰ ਕੀ ਹੁੰਦਾ ਕਿ ਆਯੁਰਵੇਦ ਨੂੰ ਗੋਲੀ ਨੂੰ ਖਾਣ ਦਾ ਸਮਾਂ ਇੱਕ ਇਦਾਂ ਹੁੰਦਾ ਕਿ ਕੋਈ ਦਵਾਈ ਦੋ ਘੰਟੇ ਬਾਅਦ ਖਾਣੀ ਹੈ ਜੀ, ਆਹ ਦਵਾਈ ਚਾਰ ਘੰਟੇ ਬਾਅਦ, ਆਹ ਖਾਣ ਤੋਂ ਪੰਦਰਾਂ ਮਿੰਟ ਬਾਅਦ।
ਖੰਨਾ ਸਾਹਿਬ ਇੱਕ ਮਿੰਟ, ਮੈਂ ਕਿਸੇ ਨੂੰ ਕੱਲੀ ਦੇਸੀ ਦਵਾਈ ਨਹੀਂ ਦਿੰਦਾ ਜੀ, ਮੈਂ ਅੰਗਰੇਜ਼ੀ ਦਵਾਈਆਂ ਨਾਲ ਰੈਕਮੈਂਡ ਕਰਦਾ, because ਮੇਰਾ ਕੰਮ ਦੇਸੀ ਅੰਗਰੇਜ਼ੀ ਦੀ ਜੰਗ ਲੜਨਾ ਨਹੀਂ ਹੈਗਾ।
ਹਾਂ।
ਮੇਰਾ ਕੰਮ ਤੁਹਾਡੀ ਚੰਗੀ ਸਿਹਤ ਦੀ ਮਨੋਕਾਮਨਾ ਕਰਨਾ ਵਾ, ਮੇਰਾ ਕੰਮ ਤੁਹਾਨੂੰ ਸਹੀ ਰਾਹ ਤੇ ਪਾਉਣਾ ਵਾ, ਮੇਰਾ ਕੰਮ ਤੁਹਾਡੀ ਡੋਜ਼ ਨੂੰ ਟਾਈਟਰ ਕਰਨਾ ਵਾ, ਸੈੱਟ ਕਰਨਾ ਵਾ, ਤਾਂ ਕਿ ਤੁਹਾਡੀ ਸ਼ੂਗਰ ਪਹਿਲੇ ਮਹੀਨੇ ਦੋ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਵਿੱਚ ਕੰਟਰੋਲ ਚ ਆ ਜਾਵੇ।
ਹੂੰ
ਤੁਸੀਂ ਜੇ ਮੇਰਾ ਸਾਥ ਦਿੰਦੇ ਹੋ ਤੇ ਪਹਿਲੇ ਮਹੀਨੇ, ਜੇ ਸਾਥ ਨਹੀਂ ਦਿੰਦੇ ਤੇ ਸਾਰੀ ਜ਼ਿੰਦਗੀ ਡਾਕਟਰ ਭਰੇ ਪਏ ਨੇ, ਘੱਟ ਘੱਟ ਦਾ ਪਾਣੀ ਤੁਸੀਂ ਪੀ ਸਕਦੇ ਹੋ। ਮਿਹਨਤ ਤੁਹਾਡੀ ਹੈ, ਸ਼ੂਗਰ ਤੁਹਾਡੀ ਹੈ, ਸਰੀਰ ਤੁਹਾਡਾ ਵੈ, ਜਿੰਨੇ ਮਰਜ਼ੀ ਦਰ ਤੇ ਤੁਸੀਂ ਜਾ ਸਕਦੇ ਹੋ, ਜਦ ਤੱਕ ਤੁਸੀਂ ਆਪ ਨਹੀਂ ਨਾ ਜਾਗਣਾ, ਤੁਹਾਨੂੰ ਕੋਈ ਬੰਦਾ ਹੈਲਪ ਨਹੀਂ ਕਰ ਸਕਦਾ ਖੰਨਾ ਸਾਹਿਬ। ਦੋਸਤੋ, ਮੈਂ ਇਸ ਚੈਨਲ ਤੋਂ ਅੱਜ ਪਹਿਲੀ ਵਾਰੀ ਕਹਿਣ ਲੱਗਾ ਕਿ ਜੇ ਤੁਹਾਡੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਨਾ, ਸਮਾਂ ਕੱਢ ਕੇ ਆਈਓ, ਰਿਪੋਰਟਾਂ ਕਰਾ ਕੇ ਆਈਓ, ਸਾਰੇ ਟੈਸਟ ਕਰਾ ਕੇ ਆਈਓ, ਜਿੰਨੀਆਂ ਦਵਾਈਆਂ ਖਾਂਦੀਆਂ ਨਾਲ ਲੈ ਕਰਕੇ ਆਇਓ।
ਹੂੰ
ਮੈਂ ਤੁਹਾਨੂੰ ਆਸ਼ਵਾਸਨ ਦਿੰਦਾ ਆਪਣੀ ਜ਼ਿੰਦਗੀ ਦੇ ਚੌਦਾਂ ਸਾਲ ਦੇ ਭੁਗਤਣ ਵਾਲੇ ਤਜਰਬੇ ਤੋਂ ਤੇ ਮਰੀਜ਼ ਬਿਹਤਰ ਕਰਨ ਵਾਲੇ ਤਜਰਬੇ ਤੋਂ ਵਧੀਆ ਤਰੀਕੇ ਨਾਲ ਸੈੱਟ ਕਰੂੰਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਈਸ਼ ਹਾਂਡਾ ਜੀ ਮੇਰੇ ਨਾਲ ਨੇ। ਈਸ਼ ਹਾਂਡਾ ਇੱਕ ਐਸਾ ਨਾਮ ਹੈ, ਜਦੋਂ ਸ਼ੁਰੂਆਤੀ ਦਿਨਾਂ ਦੀ ਮੈਂ ਗੱਲ ਕਰਾਂ ਤਾਂ ਇਹਨਾਂ ਦੀ ਡਾਇਬਟੀਜ਼ ਦੇ ਉੱਤੇ, ਸ਼ੂਗਰ ਦੇ ਮਰੀਜ਼ਾਂ ਦੇ ਉੱਤੇ ਜਾਂ ਸ਼ੂਗਰ ਦੇ ਉੱਤੇ ਇੰਨੀ ਵਧੀਆ ਪਕੜ ਹੈ, ਕਿਉਂਕਿ ਆਪਾਂ ਇਹਨਾਂ ਦੀਆਂ ਬਹੁਤ ਵੀਡੀਓਜ਼ ਦੇਖਦੇ ਹਾਂ। ਬੜਾ ਲੰਮਾ ਸਮਾਂ ਹੋ ਗਿਆ ਡਾਕਟਰੀ ਕਰਦੇ ਨੂੰ ਵੀ, ਤੇ ਜਦੋਂ ਆਪਾਂ ਇੰਨੇ ਸਾਲ ਹੰਢਾਣ ਤੋਂ ਬਾਅਦ ਇੱਕ ਤਜਰਬਾ ਲੈ ਲੈਂਦੇ ਹਾਂ, ਅੱਜ ਉਸੇ ਤਜਰਬੇ ਦੇ ਉੱਤੇ ਗੱਲਬਾਤ ਕਰਾਂਗੇ। ਤੇ ਹੋਰ ਜਿਹੜੇ ਤੁਹਾਡੇ ਸਵਾਲ ਨੇ ਨਾ, ਸੋਸ਼ਲ ਮੀਡੀਆ ਦੇ ਉੱਤੇ ਇੱਕ ਸ਼ਬਦ ਭਰਦੇ ਆ ਸ਼ੂਗਰ, ਤਾਂ ਮੇਰੇ ਹਿਸਾਬ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਵੀਡੀਓਜ਼ ਆਉਂਦੀਆਂ ਨੇ।
ਈਸ਼ਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਲ ਮੈਂ ਸ਼ੁਰੂਆਤ ਦੇ ਵਿੱਚ ਇਹ ਪੁੱਛੂੰਗਾ, ਸੋਸ਼ਲ ਮੀਡੀਆ ਦਾ ਦੌਰ ਹੈ, ਤੁਸੀਂ ਇੱਕ ਸ਼ਬਦ ਲਿਖੋ ਸ਼ੂਗਰ, ਮੈਂ ਤੁਹਾਨੂੰ ਸਪਸ਼ਟ ਪੁੱਛਦਾ, ਤੁਹਾਡੀ ਬਹੁਤ ਵਧੀਆ ਪਕੜ ਹੈ, ਤੁਸੀਂ ਹਰ ਇੱਕ ਚੀਜ਼ ਨੂੰ ਇੰਨੀ ਬਰੀਕੀ ਦੇ ਨਾਲ ਸਮਝਾਇਆ ਹੈ ਆਪਣੀ ਵੀਡੀਓਜ਼ ਦੇ ਵਿੱਚ, ਸ਼ੂਗਰ ਠੀਕ ਹੋ ਸਕਦੀ ਹੈ ਜਾਂ ਨਹੀਂ?
ਸ਼ੂਗਰ ਨੂੰ ਅਗਰ ਤੁਸੀਂ ਕੰਟਰੋਲ ਕਰ ਲਿਆ ਤਾਂ ਬਿਮਾਰੀ ਨਹੀਂ ਹੈਗੀ, ਜੇ ਉਹ ਅਨਕੰਟਰੋਲਡ ਹੈ ਤਾਂ ਉਹਦੇ ਵਰਗੀ ਕੋਈ ਬਿਮਾਰੀ ਨਹੀਂ ਹੈਗੀ। ਤੁਸੀਂ ਸੋਸ਼ਲ ਮੀਡੀਆ ਦੌਰ ਦੀ ਗੱਲ ਕੀਤੀ, ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਕਦੀ ਵੀ ਵੀਡੀਓ ਸਕਰੋਲ ਕਰੋ, ਲਿਖਿਆ ਹੋਊਗਾ ਸ਼ੂਗਰ ਜੜੋਂ ਖਤਮ ਕਰ ਦਾਂਗੇ ਜੀ।
ਯਾਨੀ ਹਾਂ ਹੂੰ
ਅੱਜ ਇੱਕ ਗੋਲੀ ਸ਼ੁਰੂ ਹੋ ਰਹੀ ਹੈ, ਫਿਰ ਦੋ ਗੋਲੀਆਂ ਸ਼ੁਰੂ ਹੋ ਰਹੀਆਂ ਜੀ, ਫਿਰ ਪੰਜ ਗੋਲੀਆਂ ਸ਼ੁਰੂ ਹੋ ਰਹੀਆਂ ਜੀ, ਇੱਦਾਂ ਇੱਦਾਂ ਗੋਲੀਆਂ ਦੀ ਡੋਜ਼ ਥੋੜੀ ਵੱਧਦੀ ਜਾਏਗੀ ਜੀ, ਐਂਡ ਤੁਸੀਂ ਟੀਕਿਆਂ ਤੇ ਚੱਲ ਜਾਓਗੇ। ਕੋਈ ਕਹਿੰਦਾ ਡਾਈਟ ਬਦਲ ਲਓ, ਕੋਈ ਕਹਿੰਦਾ ਇਹ ਕਰ ਲਓ, ਬੰਦਾ ਕਨਫਿਊਜ਼ ਹੋ ਚੁੱਕਾ। ਖੰਨਾ ਸਾਹਿਬ, ਸ਼ੂਗਰ ਨਾ ਤਾਂ ਖਤਮ ਹੋ ਸਕਦੀ ਸੀ, ਨਾ ਖਤਮ ਹੋ ਸਕਦੀ ਹੈ। ਸ਼ੂਗਰ ਨੂੰ ਸਿਰਫ ਕੰਟਰੋਲ ਦੇ ਵਿੱਚ ਹੀ ਸ਼ੂਗਰ ਦੀ ਜਿੱਤ ਹੈ। ਜੇ ਤੁਸੀਂ ਜਿੱਤਣਾ ਚਾਹੁੰਦੇ ਹੋ ਸ਼ੂਗਰ ਤੋਂ, ਤੇ ਇੱਕ ਡਾਕਟਰ ਨੂੰ ਪੱਕਾ ਸਾਰੀ ਜ਼ਿੰਦਗੀ ਲਈ ਅਪਣਾ ਕੇ ਰੱਖੋ। ਜੇ ਤੁਹਾਡੀ ਬਾਈ ਚਾਂਸ ਸ਼ੂਗਰ ਅਨਕੰਟਰੋਲ ਰਹਿੰਦੀ ਨਾ, ਉਸਦਾ ਕਾਰਨ ਜਾਣੋ ਕਿ ਕਾਰਨ ਕੀ ਹੈ। ਕਿਤੇ ਮੇਰਾ ਗਲਤ ਖਾਣ ਪਾਣ ਤਾਂ ਨਹੀਂ ਹੈਗਾ ਮੇਰੀ ਸ਼ੂਗਰ ਨੂੰ ਅਨਕੰਟਰੋਲ ਰਹਿਣ ਦਾ ਕਾਰਨ? ਕਿਤੇ ਦਿਮਾਗ ਦਾ ਪ੍ਰੈਸ਼ਰ ਜਿਹੜਾ ਕਿਸੇ ਮੀਟਰ 'ਚ ਨਹੀਂ ਆਉਂਦਾ, ਕਿਸੇ ਗਿਣਤੀ 'ਚ ਨਹੀਂ ਆਉਂਦਾ, ਕਿਸੇ ਨੂੰ ਪਤਾ ਨਹੀਂ ਲੱਗਦਾ, ਕਿਸੇ ਨੂੰ ਦੱਸਿਆ ਨਹੀਂ ਜਾਂਦਾ, ਉਹ ਕਿਤੇ ਬਹੁਤ ਵੱਡਾ ਕਾਰਨ ਤਾਂ ਨਹੀਂ ਹੈਗਾ ਸ਼ੂਗਰ ਅਨਕੰਟਰੋਲ ਦੇ ਵਿੱਚ?
ਹੂੰ
ਕੀ ਜਿਹੜੀ ਤੁਸੀਂ ਖੁਰਾਕ ਚਾਹੀਦੀ ਹੈ, ਜਿਹੜੀ ਤੁਸੀਂ ਗੋਲੀਆਂ ਦੀ ਡੋਜ਼ ਪਰਿਪੂਰਨ ਮਾਤਰਾ ਦੇ ਵਿੱਚ ਚਾਹੀਦੀ ਹੈ, ਕੀ ਉਹ ਡੋਜ਼ ਤੁਹਾਡੀ ਪੂਰੀ ਹੈ ਕਿ ਤੁਹਾਡੀ ਸ਼ੂਗਰ ਪੂਰੀ ਤਰ੍ਹਾਂ ਕੰਟਰੋਲ 'ਚ ਆ ਸਕੇ? ਖੰਨਾ ਸਾਹਿਬ, ਇਹ ਸਭ ਚੀਜ਼ਾਂ ਦੇ ਮਾਪਦੰਡ ਤੇ ਚੱਲੋਗੇ ਨਾ, ਤਾਂ ਹੀ ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ।
ਹਾਂ
ਮੈਂ ਤੁਹਾਡੇ ਪਲੇਟਫਾਰਮ ਤੇ ਹੁੱਬ ਕੇ ਠੋਕ ਕੇ ਬੋਲਦਾ, ਨਾ ਸ਼ੂਗਰ ਖਤਮ ਹੋ ਸਕਦੀ ਸੀ, ਨਾ ਹੈ, ਨਾ ਹੋਊਗੀ। ਜਿੰਨੇ ਮਰਜ਼ੀ ਹੱਥਕੰਡੇ ਲਾ ਲਿਓ, ਤੁਹਾਡੀ ਨੇ ਮਿਹਨਤ ਨਾਲ ਕਮਾਏ ਹੋਏ ਪੈਸੇ ਸਭ ਨੇ ਲੈ ਜਾਣੇ ਨੇ, ਐਂਡ ਦੇ ਵਿੱਚ ਤੁਹਾਡੇ ਪੱਲੇ ਲੱਗਣੀ ਹਤਾਸ਼ਤਾ। ਤੁਹਾਨੂੰ ਮਹਿਸੂਸ ਕਰੋਗੇ ਖੰਨਾ ਸਾਹਿਬ ਕਿ ਆਯੁਰਵੇਦ ਬੇਕਾਰ ਹੈ, ਆਯੁਰਵੇਦ ਕਿਸੇ ਕੰਮ ਦਾ ਨਹੀਂ ਹੈਗਾ।
ਹੂੰ
ਬਟ ਤੁਹਾਨੂੰ ਸਮਝ ਆਉਣਾ ਚਾਹੀਦਾ ਵੈ ਕਿ ਆਯੁਰਵੇਦ ਖਾਓ, ਅੰਗਰੇਜ਼ੀ ਖਾਓ, ਹੋਮਿਓਪੈਥੀ ਖਾਓ, ਪਰਹੇਜ਼ ਕਰੋ, ਸ਼ੂਗਰ ਨੂੰ ਕੰਟਰੋਲ ਰੱਖੋ। ਖਾਲੀ ਪੇਟ ਇੱਕ ਸੌ ਦਸ ਤੋਂ ਥੱਲੇ, ਰੋਟੀ ਖਾ ਕੇ ਇੱਕ ਸੌ ਸੱਠ ਤੋਂ ਥੱਲੇ ਰੱਖੋ, ਸਾਰੀ ਜ਼ਿੰਦਗੀ ਸ਼ੂਗਰ ਦਾ ਤੁਹਾਨੂੰ ਕੋਈ ਰੋਗ ਨਹੀਂ ਲੱਗੂਗਾ।
ਤੁਸੀਂ ਇੱਕ ਗੱਲ ਆਖੀ ਕਿ ਆਪਣੇ ਕਿਸੇ ਡਾਕਟਰ ਦੇ ਜਿੱਥੋਂ ਦਵਾਈ ਲੈ ਰਹੇ ਹੋ ਉਹਦੇ ਕੋਲ ਚੈੱਕ ਕਰਵਾਓ, ਉਹਦੇ ਕੋਲ ਬੈਠੋ, ਜਾਂ ਮੰਨ ਲਓ ਕੋਈ ਮਰੀਜ਼ ਵੇਖ ਰਿਹਾ ਹੈ ਇਸ ਵੀਡੀਓ ਨੂੰ, ਉਹ ਮਰੀਜ਼ ਇੱਕ ਡਾਕਟਰ ਕੋਲ ਪਿਛਲੇ ਦੋ ਸਾਲ ਤੋਂ ਜਾ ਰਿਹਾ ਹੈ, ਦੋ ਸਾਲ ਤੋਂ ਵਿੱਚ ਜਾਣ ਤੋਂ ਬਾਅਦ ਉਹ ਇਹ ਸਵਾਲ ਚੱਕਦਾ ਕਿ ਮੈਂ ਉਹ ਫਲਾਣੇ ਡਾਕਟਰ ਕੋਲ ਗਿਆ ਜੀ, ਉੱਥੇ ਦੋ ਸਾਲ ਦਵਾਈ ਖਾਧੀ। ਜਦੋਂ ਉਹ ਇਹ ਗੱਲ ਕਿਸੇ ਨਾਲ ਸ਼ੇਅਰ ਕਰਦਾ ਤਾਂ ਇੱਕ ਸ਼ਬਦ ਆਉਂਦਾ ਕਿ ਆਹ ਡਾਕਟਰ ਡਾਕਟਰ ਦਾ ਠੱਗ ਹੈ, ਠੱਗੇ ਗਏ ਅਸੀਂ, ਤੈਨੂੰ ਠੱਗ ਲਿਆ ਉਹਨੇ। ਇਹੋ ਜਿਹੀਆਂ ਗੱਲਾਂ ਮੈਂ ਮੈਂ ਬਿਲਕੁਲ ਸਪਸ਼ਟ ਬੋਲੂੰਗਾ, ਇਹੋ ਜਿਹੀਆਂ ਗੱਲਾਂ ਤੁਹਾਡੀ ਵੀਡੀਓਜ਼ ਦੇ ਨੀਚੇ ਵੀ ਸ਼ਾਇਦ ਆਉਣ, ਇਹੋ ਜਿਹੇ ਇਹੋ ਜਿਹੇ ਕਮੈਂਟ, ਬਿਲਕੁਲ ਐਸੇ ਕਮੈਂਟ ਆ ਸਕਦੇ ਨੇ। ਇਹ ਠੀਕ ਹੋਣਾ, ਠੱਗੀ ਜਾਣਾ, ਠੱਗ ਜਾਣਾ।
ਖੰਨਾ ਸਾਹਿਬ, ਮੈਂ ਮੈਂ ਉਸ ਕਮੈਂਟ ਮੈਂ ਉਹ ਮੈਂ ਉਹਨਾਂ ਕਮੈਂਟਾਂ ਨੂੰ welcome ਕਰਦਾ।
ਜੇ ਮੈਂ ਸੌ ਦੇ ਸੌ ਮਰੀਜ਼ਾਂ ਨੂੰ ਠੀਕ ਕਰ ਦੂੰ, ਮੈਂ ਤਾਂ ਰੱਬ ਹੀ ਬਣ ਗਿਆ। ਮੈਂ ਤਾਂ ਲਰਨਰ ਸੀ, ਲਰਨਰ ਹਾਂ, ਲਰਨਰ ਰਹੂੰਗਾ।
ਹੂੰ
ਇਹੀ ਡਾਕਟਰ ਨੂੰ ਸਾਨੂੰ ਪੜ੍ਹਾਇਆ ਜਾਂਦਾ ਵੈ। ਸਾਡੀ ਪਹਿਲਾਂ ਜਦੋਂ ਅਸੀਂ ਆਪਣੀ ਡਾਕਟਰ ਦੀ ਡਿਗਰੀ ਦੀ ਕਿਤਾਬ ਖੋਲ੍ਹਦੇ ਹਾਂ ਨਾ, ਉਹ 'ਚ ਲਿਖਿਆ ਹੁੰਦਾ you cannot be God, you can only be the service provider. ਕਿ ਅਸੀਂ ਲੋਕਾਂ ਨੂੰ ਬੈਸਟ ਸਿਹਤ ਦੀ ਮਨੋਕਾਮਨਾ ਕਰ ਸਕਦੇ ਹਾਂ, ਬੈਸਟ ਆਪਣੀ ਸੋਚ ਦੇ ਹਿਸਾਬ ਨਾਲ ਦਵਾਈਆਂ ਦੇ ਸਕਦੇ ਹਾਂ ਤੇ ਉਹਨੂੰ ਬੈਸਟ ਕਰਨ ਦੇ ਲਈ ਜੋ ਸਾਡਾ ਬੈਸਟ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ। ਹੁਣ ਮਰੀਜ਼ ਦੀ ਸੋਚ ਹੈ ਕਿ ਅਸੀਂ ਟੈਸਟ ਕਰਾ ਲਏ ਅਸੀਂ ਠੱਗ ਹੋ ਗਏ, ਜੇ ਸਾਡੀ ਦਵਾਈ ਨਾਲ ਇੱਕ ਮਹੀਨੇ 'ਚ ਫਰਕ ਨਹੀਂ ਪਿਆ ਅਸੀਂ ਠੱਗ ਹੋ ਗਏ। ਉਹਨੂੰ ਇਹ ਨਹੀਂ ਪਤਾ ਕਿ ਜਿਹੜਾ ਬੰਦਾ ਸਾਨੂੰ ਠੱਗ ਕਹਿ ਰਿਹਾ ਉਹ ਸ਼ਾਇਦ ਸਾਡੇ ਵਰਗੇ ਉਹ ਦਸ ਡਾਕਟਰਾਂ ਨੂੰ ਵੀ ਠੱਗ ਕਹਿ ਰਿਹਾ, ਬਟ ਐਂਡ ਦੇ ਵਿੱਚ ਉਹਦੇ ਅੱਜ ਵੀ ਉਹਦੇ ਹੱਥ ਦੇ ਵਿੱਚ ਅਨਕੰਟਰੋਲ ਸ਼ੂਗਰ ਦੀ ਰਿਪੋਰਟ ਹੈ, ਗੁਰਦਿਆਂ ਦੇ ਵਿੱਚ ਨੁਕਸ ਆ ਚੁੱਕਾ ਵੈ, ਕੋਲੈਸਟਰੋਲ ਦਾ ਵਧਿਆ ਹੋਇਆ ਵੈ, ਹੱਥ ਪੈਰ 'ਚ ਸੁੰਨਪਨ ਰਹਿ ਰਿਹਾ ਵੈ, ਮਰਦਾਨਾ ਕਮਜ਼ੋਰੀ ਖਤਮ ਹੋ ਚੁੱਕੀ ਹੈ। ਸੋ ਤੁਹਾਨੂੰ ਸਮਝਣਾ ਪੈਣਾ ਵੈ ਕਿ ਡਾਕਟਰ ਠੱਗ ਨਹੀਂ ਹੁੰਦਾ, ਤੁਸੀਂ ਆਪਣੀ ਕਿਸਮਤ ਖੁਦ ਬਦਲਣੀ ਹੈ ਇੱਕ ਡਾਕਟਰ ਕੋਲ ਜਾ ਕੇ ਜਾਂ ਇੱਕ ਡਾਕਟਰ ਦੇ ਲੜ ਲੱਗ ਕੇ, ਤਾਂ ਕਿ ਅਗਰ ਤੁਹਾਡੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਉਹ ਤੁਹਾਡੇ ਟੈਸਟ ਕਰਾਵੇ, ਭਈਆ ਕਿਉਂ ਨਹੀਂ ਕੰਟਰੋਲ 'ਚ ਆ ਰਹੀ। ਕੋਈ ਡਿਪਰੈਸ਼ਨ ਦੀ ਦਵਾਈ ਦੀ ਲੋੜ ਹੈ, ਕੋਈ ਤੁਹਾਨੂੰ ਤਾਕਤ ਦੀ ਦਵਾਈ ਦੀ ਲੋੜ ਹੈ, ਕੋਈ ਤੁਹਾਨੂੰ ਮੋਰਲ ਬਗਅਪ ਕਰਨਾ ਵੈ, ਕੋਈ ਤੁਹਾਨੂੰ ਕਾਉਂਸਲਿੰਗ ਦੀ ਲੋੜ ਹੈ, ਕੋਈ ਤੁਹਾਡਾ ਡਾਈਟ ਸ਼ਡਿਊਲ ਦਾ ਬਹੁਤ ਇੰਪੋਰਟੈਂਟ ਰੋਲ ਹੈਗਾ ਵੈ।
ਹੂੰ
ਸਾਰਾ ਵੀ ਫੋਲੋ ਕਰੋ ਯਾਰ, ਦੋਸਤ ਤਾਂ ਤੁਹਾਡੇ ਹੱਥ 'ਚ ਹੈ। ਤੁਸੀਂ ਇੱਕ ਪਾਸੇ ਗੁਲਾਬ ਜਾਮਨ ਖਾਓ, ਦੂਜੇ ਪਾਸੇ ਕਹੋ ਮੈਂ ਅੰਗਰੇਜ਼ੀ ਗੋਲੀ ਨਹੀਂ ਖਾਣੀ।
ਹੂੰ
ਸ਼ੂਗਰ ਦਾ ਕੀ ਕਸੂਰ ਹੈ ਜੀ, ਡਾਕਟਰ ਦਾ ਕੀ ਕਸੂਰ ਹੈ ਜੀ? ਪਰਹੇਜ਼ ਤਾਂ ਤੁਸੀਂ ਕਰਨੇ ਨੇ, ਵਰਜਿਸ਼ਾਂ ਤੁਸੀਂ ਕਰਨੀਆਂ ਨੇ, ਜੀਵਨ ਸ਼ੈਲੀ ਤੁਸੀਂ ਅਪਣਾਉਣੀਆਂ ਨੇ। ਡਾਕਟਰ ਨੇ ਤਾਂ ਇੱਕ ਡਾਈਟ ਚਾਰਟ ਦੇ ਦੇਣਾ ਵੈ, ਚਾਰ ਲਫ਼ਜ਼ ਸਮਝਾ ਦੇਣੇ ਹੈ, ਦਵਾਈਆਂ ਦੀ ਸੈਟਿੰਗ ਕਰ ਦੇਣੀ ਹੈ।
ਪਰ ਹੂੰ ਪਰ ਈਸ਼ ਹਾਂਡਾ ਸਾਹਿਬ, ਜੇ ਮੈਂ ਗੱਲ ਕਰਾਂ, ਹਰ ਕੋਈ ਜੇ ਮਰੀਜ਼ ਵੇਖ ਰਿਹਾ ਹੁੰਦਾ ਨਾ, ਜੇ ਉਹ ਤਕਲੀਫ ਦੇ ਵਿੱਚ ਹੈ, ਉਹ ਜੇ ਕਿਸੇ ਡਾਕਟਰ ਕੋਲ ਗਿਆ ਹੈ ਤਾਂ ਉਹ ਪੈਸਾ ਵੀ ਇਨਵੈਸਟ ਕਰਦਾ, ਸਮਾਂ ਵੀ ਦਿੰਦਾ। ਜੇ ਉਹ ਠੀਕ ਨਹੀਂ ਹੁੰਦਾ ਫੇਰ ਫੇਰ ਕਿੱਥੇ ਕਮੀ ਰਹਿ ਜਾਂਦੀ ਹੈ?
ਖੰਨਾ ਸਾਹਿਬ, ਮੈਂ ਹੁਣੇ ਤੁਹਾਨੂੰ ਦੱਸਿਆ ਵੈ ਕਿ ਸਾਨੂੰ ਪਰਹੇਜ਼ ਆਪ ਕਰਨੇ ਨੇ, ਦਵਾਈਆਂ ਅਸੀਂ ਜਿੱਦਾਂ ਡਾਕਟਰ ਨੇ ਗਾਈਡ ਕੀਤਾ ਵੈ ਉੱਦਾਂ ਅਸੀਂ ਦਵਾਈਆਂ ਦਾ ਪ੍ਰੋਪਰ ਸੇਵਨ ਕਰਨਾ ਵੈ।
ਹੂੰ
ਜਿਹੜੀ ਸਾਨੂੰ ਜੀਵਨ ਸ਼ੈਲੀ ਡਾਕਟਰ ਨੇ ਗਾਈਡ ਕੀਤੀ ਹੈ ਉਹ ਅਸੀਂ ਕਰਨੀ ਹੈ।
ਹੂੰ
ਅਗਰ ਸਾਨੂੰ ਦਿਮਾਗ ਤੇ ਪ੍ਰੈਸ਼ਰ ਜਾਂ ਟੈਨਸ਼ਨ ਰਹਿੰਦਾ ਵੈ ਤੇ ਅਸੀਂ ਪ੍ਰਾਣਾਯਾਮ ਮੈਡੀਟੇਸ਼ਨ ਕਰਨਾ ਵੈ। ਜੇ ਅਸੀਂ ਸਾਰਿਆਂ ਚੋਂ ਕੋਈ ਵੀ ਚੀਜ਼ ਨਹੀਂ ਕਰਾਂਗੇ ਤੇ ਸਾਨੂੰ ਸ਼ੂਗਰ ਕਦੀ ਖਤਮ ਨਹੀਂ ਹੋ ਸਕਦੀ। ਖੰਨਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸ਼ੂਗਰ ਦੋਸਤ ਇੱਕ ਇਹੋ ਜਿਹਾ ਤੇਜ਼ਾਬ ਹੈ ਜਿਹੜੇ ਅੰਗ ਕਿਸੇ ਦੇ ਵੀ ਪੈ ਗਿਆ ਉਹਨਾਂ ਨੇ ਉਸ ਅੰਗ ਨੂੰ ਖਾ ਜਾਣਾ। ਸਿਰ ਤੋਂ ਲੈ ਕੇ ਪੈਰ ਤੱਕ ਕੋਈ ਵੀ ਅੰਗ ਲਾ ਲਓ, ਸ਼ੂਗਰ ਦਾ ਮਰੀਜ਼ ਅਗਰ ਇਹ ਵੀਡੀਓ ਦੇਖਦਾ ਜ਼ਰੂਰ ਦੱਸਿਓ ਕਿ ਅਗਰ ਸਿਰ ਤੇ ਪੈ ਗਈ ਤੇ ਦਿਮਾਗ ਤੇ ਅਧਰੰਗ ਦੇ ਅਟੈਕ ਨਹੀਂ ਆ ਗਏ, ਅੱਖਾਂ ਤੇ ਪੈ ਗਈ ਅੱਖਾਂ ਦੀ ਰੋਸ਼ਨੀ ਨਹੀਂ ਚਲੀ ਗਈਆਂ, ਮੋਤੀਆ ਬਿੰਦ ਦੇ ਕਿੰਨੀ ਵਾਰੀ ਆਪਰੇਸ਼ਨ ਕਰਾ ਚੁੱਕੇ ਹੋ, ਦਿਲ ਤੇ ਪੈ ਗਈ ਕਿੰਨੀ ਵਾਰੀ ਸਟੰਟ ਪੈ ਗਏ, ਕਿੰਨੀ ਵਾਰ ਤੁਹਾਡਾ ਹਾਰਟ ਕਮਜ਼ੋਰ ਹੋ ਗਿਆ, ਪੈਰਾਂ ਤੇ ਪੈ ਗਈਆਂ ਤੇ ਪੈਰਾਂ ਦੀਆਂ ਨਸਾਂ ਡੈੱਡ ਹੋ ਗਈਆਂ, ਰੋਜ਼ ਕਿੰਨੇ ਦਰਦਾਂ ਨਾਲ, ਕਿੰਨੇ ਸੇਕ ਨਾਲ, ਕਿੰਨੇ ਚੰਗਿਆੜਿਆਂ ਨਾਲ ਸੌਂਦੇ ਹੋ।
ਹੂੰ
ਜੇ ਤੁਹਾਡੇ ਗੋਡਿਆਂ ਤੇ ਪੈ ਗਈ ਗੋਡਿਆਂ ਦੀ ਗਰੀਸ ਖਤਮ ਹੋ ਗਈ, ਜੇ ਤੁਹਾਡੇ ਪੇਟ ਦੀ ਆਂਤਾਂ ਤੇ ਪੈ ਗਈ ਤਾਂ ਕਬਜ਼ ਹੋ ਗਈ, ਗੁਰਦਿਆਂ ਤੇ ਪੈ ਗਈ ਤਾਂ ਡਾਇਲਿਸਿਸ ਸ਼ੁਰੂ ਹੋ ਗਏ। ਯਾਰੋ ਇੱਕ ਤੇਜ਼ਾਬ ਹੈ ਜਿਹੜਾ ਕਿ ਕੋਲੈਸਟਰੋਲ ਦੇ ਰੂਪ ਦੇ ਵਿੱਚ ਹਰ ਸ਼ੂਗਰ ਦੇ ਮਰੀਜ਼ ਦੇ ਵਿੱਚ ਚੱਲਦਾ ਵੈ। ਇਹ ਸਾਰੀ ਜ਼ਿੰਦਗੀ ਸਾਨੂੰ ਸਮਝਣਾ ਪੈਣਾ ਵੈ ਕਿ ਸਾਡੀ ਜ਼ਿੰਦਗੀ 'ਚ ਮਿੱਠੇ ਦਾ ਕੋਟਾ ਖਤਮ ਹੋ ਚੁੱਕਾ ਵੈ। ਤਲੀਆਂ ਫਲੀਆਂ ਚੀਜ਼ਾਂ, ਮੈਦੇ ਤੋਂ ਬਣੀਆਂ ਚੀਜ਼ਾਂ ਬੰਦ ਕਰ ਦਿਓ ਯਾਰ। ਪਰਹੇਜ਼ ਤਾਂ ਕਰਨੇ ਹੀ ਪੈਣੇ ਦੋਸਤੋ। ਜੇ ਰੱਬ ਨੇ ਕੋਟਾ ਮੁਕਾ ਦਿੱਤਾ ਵੈ ਨਾ, ਸਾਨੂੰ ਸਮਝ ਆ ਜਾਣੀ ਚਾਹੀਦੀ ਹੈ ਕਿ ਅਸੀਂ ਹੁਣ ਮਿੱਠਾ ਨਹੀਂ ਖਾਣਾ। ਤੁਹਾਨੂੰ ਮੈਦੇ 'ਚ ਸਭ ਤੋਂ ਜ਼ਿਆਦਾ ਮਿੱਠਾ ਹੁੰਦਾ ਖੰਨਾ ਸਾਹਿਬ, ਜਿਹੜੀ ਕਣਕ ਖਾਂਦੇ ਉਹ 'ਚ ਮਿੱਠਾ ਹੁੰਦਾ ਵਾ ਖੰਨਾ ਸਾਹਿਬ।
ਮਿੱਠਾ ਨਹੀਂ ਖਾਣਾ, ਬਿਲਕੁਲ। ਹਾਂ, ਮੈਂ ਬਿਲਕੁਲ ਇਸ ਗੱਲ ਤੇ ਵੀ ਆ ਰਿਹਾ ਸੀਗਾ।
ਜਿਹੜੀ ਚੀਜ਼ ਤਲੀਆਂ ਹੋਈਆਂ ਤੁਸੀਂ ਖਾਂਦੇ ਬਹੁਤ ਮਿੱਠਾ ਹੁੰਦਾ ਖੰਨਾ ਸਾਹਿਬ ਉਹ 'ਚ।
ਹਾਂ ਹਾਂ, ਮੈਂ ਉਹੀ ਗੱਲ ਤੇ ਆ ਰਿਹਾ ਸੀ।
ਲੋਕਾਂ ਨੂੰ ਇੰਜ ਲੱਗਦਾ ਕਿ ਗੁਲਾਬ ਜਾਮਣ, ਗਜਰੇਲਾ, ਬਰਫੀ ਇਹ ਖਾਣਾ ਸ਼ੂਗਰ ਹੈ।
ਸਭ ਤੋਂ ਇੰਪੋਰਟੈਂਟ ਸਭ ਤੋਂ ਇੰਪੋਰਟੈਂਟ ਕਿ ਮੈਂ ਚਾਹ ਤਾਂ ਫਿੱਕੀ ਪੀਣਾ ਜੀ। ਚਾਹ ਫਿੱਕੀ ਪੀਣ ਵਾਲੀ, ਜਿਹੜਾ ਚਾਹ 'ਚ ਦੁੱਧ ਪਾ ਰਹੇ ਹੋ ਉਹ 'ਚ ਕਿੰਨਾ ਮਿੱਠਾ ਵਾ।
ਹਾਂ ਬਿਲਕੁਲ, ਇਹ ਇਸੇ ਗੱਲ ਤੇ ਵੀ ਮੈਂ ਆ ਰਿਹਾ ਸੀ।
ਹਰ ਚੀਜ਼ ਦੇ ਵਿੱਚ ਮਿੱਠਾ ਵਾ, ਕੁਦਰਤ ਦੀ ਬਣਾਈ ਹੋਈ ਹਰ ਚੀਜ਼ ਮਿੱਠੀ ਹੈ, ਇਨਸਾਨ ਹੀ ਕੌੜੇ ਆ ਦੋਸਤੋ।
ਹਾਂ
ਆਪਾਂ ਇਸ ਇਹ ਵੀਡੀਓ ਦੇ ਉੱਪਰ, ਇਸ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਪਰ ਇੱਕ ਜੰਗ ਨਹੀਂ ਲੜਦੇ ਪਏ। ਸਾਡੀ ਸੋਸ਼ਲ ਅਵੇਅਰਨੈਸ ਕ੍ਰੀਏਟ ਕਰਨਾ ਸਾਡਾ ਫਰਜ਼ ਹੈ। ਬੀਇੰਗ ਅ ਡਾਕਟਰ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਸਾਡਾ ਵੀਡੀਓ ਚੈਨਲ ਦੇਖ ਰਹੇ ਨੇ, ਉਹ ਸਭ ਵੀਰਾਂ ਨੂੰ ਪਤਾ ਹੋਵੇ ਕਿ ਸ਼ੂਗਰ ਨੂੰ ਕੰਟਰੋਲ ਕਰਨ ਲਈ ਪਰਹੇਜ਼ ਕਰਨੇ ਹੀ ਪੈਣੇ ਨੇ। ਜੇ ਆਪਾਂ ਆਪਣੀ ਬਿਮਾਰੀ ਨੂੰ ਬਿਮਾਰੀ ਨਾ ਸਮਝ ਕੇ ਲੜਾਂਗੇ ਬਿਮਾਰੀ ਦੇ ਨਾਲ, ਵਿਸ਼ਵਾਸ ਕਰਿਓ ਐਂਡ ਦੇ ਵਿੱਚ ਬਿਮਾਰੀ ਜਿੱਤੇਗੀ, ਹਾਰ ਤੁਹਾਡੀ ਹੋਏਗੀ। ਇਹ ਤੁਹਾਡਾ ਡਿਸੀਜਨ ਹੈ ਕਿ ਤੁਸੀਂ ਹਾਰਨਾ ਚਾਹੁੰਦੇ ਹੋ ਕਿ ਜਿੱਤਣਾ ਚਾਹੁੰਦੇ ਹੋ।
ਵਿੱਚ ਈਸ਼ਾਨਾ ਜੀ, ਮੰਨ ਲਓ ਤੁਹਾਡੇ ਵਿਊਵਰ ਦੇਖ ਰਹੇ ਨੇ ਜਿਹੜੇ ਤੁਹਾਡੇ ਕੋਲੋਂ ਉਹ ਮੈਡੀਸਨ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਜੇ ਸ਼ੂਗਰ ਦੀ ਮੈਡੀਸਨ ਉਹ ਲੈ ਕੇ ਜਾ ਰਹੇ ਨੇ, ਤੁਸੀਂ ਉਰੋਂ ਤਾਂ ਬੇਸ਼ੱਕ ਸਮਝਾ ਕੇ ਭੇਜਤਾ, ਜੇ ਆਪਾਂ ਉਹਨਾਂ ਨੂੰ ਕਹੀਏ ਕਿ ਤੁਸੀਂ ਇਸ ਚੀਜ਼ ਦਾ ਸੇਵਨ ਘੱਟ ਕਰੋ, ਇਹ ਕਸਰਤ ਕਰੋ, ਇੱਕ ਫਿਰ ਕੀ ਕਹਿਣਾ ਚਾਹੋਗੇ ਕਿ ਭਾਈ ਤੁਹਾਨੂੰ ਮੈਂ ਦੁਬਾਰਾ 'ਚ ਹੀ ਦੱਸ ਰਿਹਾ ਆਪਣੇ ਮਰੀਜ਼ਾਂ ਨੂੰ, ਤੇ ਜਿਹੜੇ ਨਵੇਂ ਵਿਊਵਰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਖੰਨਾ ਸਾਹਿਬ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਖੁਦ ਡਾਇਬਟਿਕ ਹਾਂ ਯਾਰ ਪਿਛਲੇ ਚੌਦਾਂ ਸਾਲਾਂ ਤੋਂ, ਤੇ ਕੱਲੀ ਕੱਲੀ ਮਾਰ ਕਿੱਦਾਂ ਸ਼ੂਗਰ ਦੇ ਮਰੀਜ਼ ਨੂੰ ਪੈਂਦੀ ਮੈਂ ਜਾਣਦਾ। ਜਦੋਂ ਸਾਹਮਣੇ ਇੰਨਾ ਸਵਾਦਿਸ਼ਟ ਪਕਵਾਨ ਆਉਂਦਾ ਨਾ, ਮਨ ਕਰਦਾ ਮੈਂ ਇਹਨੂੰ ਖਾ ਲਵਾਂ, ਬਟ ਦਿਮਾਗ 'ਚ ਇੱਕ ਸੋਚ ਰਹਿੰਦੀ ਕਿ ਛੋਟੇ ਛੋਟੇ ਬੱਚਿਆਂ ਦੇ ਕੀ ਕਸੂਰ ਹੈ, ਜਿਨ੍ਹਾਂ ਦਾ ਪੇਟ ਕੱਟ ਕੇ ਮੈਂ ਉਹਨਾਂ ਨੂੰ ਘੱਟ ਉਮਰ ਦੇ ਕੇ ਜਾਊਂਗਾ, ਘੱਟ ਜ਼ਿੰਦਗੀ ਦੇ ਕੇ ਜਾਊਂਗਾ, ਘੱਟ ਟਾਈਮ ਦੇ ਕੇ ਜਾਊਂਗਾ। ਤੁਸੀਂ ਇਸ ਚੀਜ਼ ਸਮਝੋ ਕਿ ਅਗਰ ਸ਼ੂਗਰ ਹੈ ਤਾਂ ਪਰਹੇਜ਼ ਕਰਨੇ ਪੈਣੇ ਆ, ਦਵਾਈਆਂ ਖਾਣੀਆਂ ਪੈਣੀਆਂ, ਵਰਜਿਸ਼ਾਂ ਕਰਨੀਆਂ ਪੈਣੀਆਂ। ਜੇ ਕਰੋਗੇ ਤਾਂ ਉਮਰ ਵਧਾ ਲੋਗੇ ਦੋਸਤੋ, ਨਹੀਂ ਤਾਂ ਤੁਸੀਂ ਆਪ ਆਪਣੀ ਬਿਮਾਰੀ ਦੇ ਖੁਦ ਭੋਗੀ ਹੋ, ਆਪ ਆਪਣੀ ਬਿਮਾਰੀ ਨੂੰ ਖੁਦ ਭੁਗਤ ਰਹੇ ਹੋ। ਮੈਂ ਤਾਂ ਇਹੀ ਕਹਿ ਸਕਦਾ ਦੋਸਤੋ, ਮੈਂ ਆਪਣਾ being a diabetic, being a sugar patient, ਹਰ ਕਿਸੇ ਲਈ ਵਾਅਦਾ ਕਰਦਾ ਹਾਂ ਕਿ ਜਿਹੜਾ ਵੀ ਮੇਰੇ ਕੋਲ ਦਵਾਈ ਲੈ ਕਰਕੇ ਗਿਆ ਵਾ, ਉਹਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ, ਬਹੁਤ ਵਧੀਆ ਤਰੀਕੇ ਨਾਲ ਸਮਝਾਇਆ।
ਹਾਂ,
ਬਟ ਜੋ ਵੀਰ ਭਰਾ ਹੀ ਪਰਹੇਜ਼ ਨਹੀਂ ਕਰੂਗਾ ਤਾਂ ਖੰਨਾ ਸਾਹਿਬ ਮੈਂ ਉਹ 'ਚ ਕੁਝ ਨਹੀਂ ਕਰ ਸਕਦਾ।
ਇੱਕ ਪਰਹੇਜ਼ ਦੇ ਵਿੱਚ ਇੱਕ ਸਵਾਲ ਇੱਦਾਂ ਆ ਜਾਂਦਾ ਕਿ ਮੰਨ ਲਓ ਮੈਂ ਆਯੁਰਵੈਦਿਕ ਦਵਾਈ ਸ਼ੁਰੂ ਕੀਤੀ, ਹੁਣ ਕਈ ਵਾਰ ਕੀ ਹੁੰਦਾ ਕਿ ਆਯੁਰਵੇਦ ਨੂੰ ਗੋਲੀ ਨੂੰ ਖਾਣ ਦਾ ਸਮਾਂ ਇੱਕ ਇੱਦਾਂ ਹੁੰਦਾ ਕਿ ਕੋਈ ਦਵਾਈ ਦੋ ਘੰਟੇ ਬਾਅਦ ਖਾਣੀ ਹੈ ਜੀ, ਆਹ ਦਵਾਈ ਚਾਰ ਘੰਟੇ ਬਾਅਦ, ਆਹ ਖਾਣ ਤੋਂ ਪੰਦਰਾਂ ਮਿੰਟ ਬਾਅਦ।
ਖੰਨਾ ਸਾਹਿਬ ਇੱਕ ਮਿੰਟ, ਮੈਂ ਕਿਸੇ ਨੂੰ ਕੱਲੀ ਦੇਸੀ ਦਵਾਈ ਨਹੀਂ ਦਿੰਦਾ ਜੀ, ਮੈਂ ਅੰਗਰੇਜ਼ੀ ਦਵਾਈਆਂ ਨਾਲ ਰੈਕਮੈਂਡ ਕਰਦਾ, because ਮੇਰਾ ਕੰਮ ਦੇਸੀ ਅੰਗਰੇਜ਼ੀ ਦੀ ਜੰਗ ਲੜਨਾ ਨਹੀਂ ਹੈਗਾ।
ਹਾਂ
ਮੇਰਾ ਕੰਮ ਤੁਹਾਡੀ ਚੰਗੀ ਸਿਹਤ ਦੀ ਮਨੋਕਾਮਨਾ ਕਰਨਾ ਵਾ, ਮੇਰਾ ਕੰਮ ਤੁਹਾਨੂੰ ਸਹੀ ਰਾਹ ਤੇ ਪਾਉਣਾ ਵਾ, ਮੇਰਾ ਕੰਮ ਤੁਹਾਡੀ ਡੋਜ਼ ਨੂੰ ਟਾਈਟਰ ਕਰਨਾ ਵਾ, ਸੈੱਟ ਕਰਨਾ ਵਾ, ਤਾਂ ਕਿ ਤੁਹਾਡੀ ਸ਼ੂਗਰ ਪਹਿਲੇ ਮਹੀਨੇ ਦੋ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਵਿੱਚ ਕੰਟਰੋਲ ਚ ਆ ਜਾਵੇ।
ਹੂੰ
ਤੁਸੀਂ ਜੇ ਮੇਰਾ ਸਾਥ ਦਿੰਦੇ ਹੋ ਤੇ ਪਹਿਲੇ ਮਹੀਨੇ, ਜੇ ਸਾਥ ਨਹੀਂ ਦਿੰਦੇ ਤੇ ਸਾਰੀ ਜ਼ਿੰਦਗੀ ਡਾਕਟਰ ਭਰੇ ਪਏ ਨੇ, ਘੱਟ ਘੱਟ ਦਾ ਪਾਣੀ ਤੁਸੀਂ ਪੀ ਸਕਦੇ ਹੋ। ਮਿਹਨਤ ਤੁਹਾਡੀ ਹੈ, ਸ਼ੂਗਰ ਤੁਹਾਡੀ ਹੈ, ਸਰੀਰ ਤੁਹਾਡਾ ਵੈ, ਜਿੰਨੇ ਮਰਜ਼ੀ ਦਰ ਤੇ ਤੁਸੀਂ ਜਾ ਸਕਦੇ ਹੋ, ਜਦ ਤੱਕ ਤੁਸੀਂ ਆਪ ਨਹੀਂ ਨਾ ਜਾਗਣਾ, ਤੁਹਾਨੂੰ ਕੋਈ ਬੰਦਾ ਹੈਲਪ ਨਹੀਂ ਕਰ ਸਕਦਾ। ਖੰਨਾ ਸਾਹਿਬ,
ਸਰ, ਇੱਕ ਇੱਕ ਸਵਾਲ ਇਹਦੇ ਵਿੱਚ ਹੋਰ ਮੈਂ ਪੁੱਛਣਾ ਚਾਹੁੰਦਾ। ਹੁਣ ਨਾ ਜਿਵੇਂ ਤੁਸੀਂ ਇੱਕ ਗੱਲ ਆਖੀ ਕਿ ਮੈਂ ਖੁਦ ਇਸ ਚੀਜ਼ ਨਾਲ ਜੂਝ ਰਿਹਾ, ਸ਼ੂਗਰ ਦੀ ਬਿਮਾਰੀ ਨਾਲ ਮੈਂ ਜੂਝ ਰਿਹਾ। ਯਾਰ ਇੱਕ ਨਾ ਇਹਦੇ ਵਿੱਚ ਸਵਾਲ ਆ ਜਾਂਦਾ ਕਿ ਮੰਨ ਲਓ ਜੇ ਪਰਿਵਾਰ ਦੇ ਵਿੱਚ ਕਿਸੇ ਪਰਸਨ ਨੂੰ ਹੈਗੀ ਆ, ਮੰਨ ਲਓ ਮਾਂ ਨੂੰ ਆ ਜਾਂ ਫਾਦਰ ਸਾਹਿਬ ਨੂੰ ਆ, ਤਾਂ ਕਹਿੰਦੇ ਕਿ ਉਹਨਾਂ ਦੇ ਬੱਚਿਆਂ ਤੱਕ ਇਹ ਪੋਸੀਬਲ ਹੋ ਜਾਂਦੀ ਹੈ ਇਹ ਚੀਜ਼ ਕਿ ਅੱਗੇ ਵੀ ਇਹ ਬਿਮਾਰੀ ਹੋ ਸਕਦੀ ਹੈ।
ਖੰਨਾ ਸਾਹਿਬ, ਮੇਰੀ ਦਾਦਾ ਦਾਦੀ, ਨਾਨਾ ਨਾਨੀ ਚਾਰਾਂ ਨੂੰ ਸ਼ੂਗਰ ਸੀਗੀ ਤੇ ਮੈਂ ਸ਼ੂਗਰ 'ਚ ਪੇਟ ਜਲਦੀ ਆ ਗਿਆ। ਮੈਂ ਛੱਬੀ ਸਾਲ ਦਾ ਜਦੋਂ ਮੈਨੂੰ ਡਾਇਬਟੀਜ਼ ਬਾਰੇ ਪਤਾ ਲੱਗਾ ਕਿ ਮੈਂ ਡਾਇਬਟੀਜ਼ ਦੀ ਸ਼ਿਕਾਰ 'ਚ ਆ ਚੁੱਕਾ ਹਾਂ। ਉਸ ਤੋਂ ਬਾਅਦ ਸਾਨੂੰ ਇੰਨੀ ਨਹੀਂ ਜ਼ਿਆਦਾ ਨੌਲੇਜ ਸੀਗੀ, ਨੌਲੇਜ ਲਿੱਤੀ, ਪੜ੍ਹੇ, ਆਪਣੇ ਤੇ ਕੰਟਰੋਲ ਕੀਤਾ, ਡਾਇਬਟੀਜ਼ ਦਾ ਲੈਵਲ ਸਮਝਿਆ, ਕੰਪਲਿਕੇਸ਼ਨ ਨੂੰ ਸਮਝਿਆ, ਐਕਚੁਅਲੀ ਸ਼ੂਗਰ ਦੇ ਦਰਦ ਨੂੰ ਸਮਝਿਆ, ਸ਼ੂਗਰ ਦੀ ਸਰੀਰ 'ਚ ਚੱਲਦੀ ਹੋਈ ਹਰਕਤ ਨੂੰ ਸਮਝਿਆ, ਸ਼ੂਗਰ ਦੀ ਸਮੱਸਿਆ ਨੂੰ ਸਮਝਿਆ ਕਿ ਉਹ ਕਿੱਦਾਂ ਸਾਡੇ ਸਰੀਰ ਨੂੰ ਖੋਖਲਾ ਕਰਦੀ ਹੈ।
ਹੂੰ
ਸਮਝ ਕੇ ਜਿੱਤਿਆ। ਫਿਰ ਕੋਸ਼ਿਸ਼ ਕੀਤੀ ਕਿ ਹੁਣ ਜੇ ਆਪਣੇ ਆਪ ਨੂੰ ਜਿੱਤਿਆ ਤੇ ਮੈਂ ਆਪਣੇ ਭਰਾਵਾਂ ਨੂੰ ਵੀ ਵਧੀਆ ਤਰੀਕੇ ਨਾਲ ਗਾਈਡ ਕਰਾਂ, ਆਪਣੀਆਂ ਭੈਣਾਂ ਨੂੰ ਵੀ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਕਿੱਦਾਂ ਜਿੱਤਣਾ ਵੈ, ਕਿੱਦਾਂ ਇਹਦੇ ਰੋਗਾਂ ਤੋਂ ਬਚਣਾ ਵੈ, ਕਿੱਦਾਂ ਦੀ ਕੰਪਲਿਕੇਸ਼ਨ ਤੋਂ ਆਪਣੇ ਆਪ ਨੂੰ ਦੂਰ ਰੱਖਣਾ ਮੈਂ ਗਾਈਡ ਕਰਾਂ।
ਹੂੰ
ਇਹੀ ਮੈਂ ਕਰਦਾ ਪੈ ਰਿਹਾ ਖੰਨਾ ਸਾਹਿਬ।
ਇਹੀ ਕਰ ਰਹੇ ਹੋ। ਕਿਤੇ ਨਾ ਕਿਤੇ ਅੱਖਾਂ 'ਚ ਵੀ ਪਾਣੀ ਆ ਜਾਂਦਾ ਤੁਹਾਡੇ।
ਖੰਨਾ ਸਾਹਿਬ, ਭੁਗਤ ਰਹੇ ਹਾਂ, ਜ਼ਿੰਦਗੀ ਜੀ ਰਹੇ ਹਾਂ, ਇਹਦਾ ਰੋਜ਼ ਲੜ ਰਹੇ ਹਾਂ। ਦੋਸਤੋ, ਸ਼ੂਗਰ ਨਾਲ ਰੋਜ਼ ਲੜਨਾ ਪੈਣਾ ਯਾਰੋ, ਹਰ ਮਿੰਟ, ਹਰ ਸਕਿੰਟ, ਹਰ ਸਮੇਂ ਦੀ ਜੰਗ ਹੈ ਕਿ ਹਰ ਮਿੰਟ ਸ਼ੂਗਰ ਖਾਲੀ ਪੇਟ ਇੱਕ ਸੌ ਵੀਹ ਤੋਂ ਥੱਲੇ, ਰੋਟੀ ਖਾ ਕੇ ਇੱਕ ਸੌ ਸੱਠ ਤੋਂ ਥੱਲੇ ਰੱਖਣੀ ਹੈ, ਤਾਂ ਹੀ ਜਿੱਤ ਸਕਦੇ ਹੋ, ਨਹੀਂ ਤਾਂ ਸ਼ੂਗਰ ਜਿੱਤੇਗੀ, ਅਸੀਂ ਹਾਰਾਂਗੇ ਕਿਸੇ ਦਿਨ। ਕਿਸੇ ਦਿਨ ਕਿਸੇ ਅੰਗ ਨੂੰ ਹਾਰਾਂਗੇ, ਕਿਸੇ ਦਿਨ ਪੂਰੇ ਸਰੀਰ ਨੂੰ ਹਾਰਾਂਗੇ। ਇਹ ਤੁਸੀਂ ਦੇਖਣਾ ਵਾ ਕਿੰਨੀ ਜਲਦੀ ਤੁਸੀਂ ਹਾਰਨਾ ਚਾਹੁੰਦੇ ਹੋ ਤੇ ਕਿੰਨੀ ਜਲਦੀ ਜਿੱਤਣਾ ਚਾਹੁੰਦੇ ਹੋ ਤੁਸੀਂ।
ਪੈਂਕਰੀਆ ਜੋ ਸ਼ੂਗਰ ਇਨਸੂਲੇਸ਼ਨ ਬਣਾਉਂਦੀ ਹੈ, ਉਹ ਦੁਬਾਰਾ ਵਰਕ ਕਰ ਸਕਦੀ ਹੁੰਦੀ ਹੈ ਜੀ? ਜਿਵੇਂ ਮੰਨ ਲਓ ਕਿਸੇ ਡਾਕਟਰ ਨੇ ਕਹਿਤਾ ਕਹਿਤੀ ਇਹ ਗੱਲ ਕਿ ਇਹ ਤੁਹਾਡੀ ਪੈਂਕਰੀਆ ਨੇ ਇਨਸੂਲੇਸ਼ਨ ਬਣਾਉਣਾ ਬੰਦ ਕਰਤਾ, ਫਿਰ ਜੇ ਮੰਨ ਲਓ ਉਹ ਡਾਈਟ ਸਹੀ ਰੱਖਦਾ, ਉਹ ਸ਼ੂਗਰ ਨੂੰ ਕੰਟਰੋਲ ਰੱਖਦਾ, ਤਾਂ ਪੈਂਕਰੀਆ ਦੁਬਾਰਾ ਕੰਮ ਕਰਨ ਲੱਗ ਜਾਂਦੀ ਹੈ?
ਨਹੀਂ ਖੰਨਾ ਸਾਹਿਬ, ਨਹੀਂ।
ਨਹੀਂ ਕਰਨ ਲੱਗਦੀ
ਪੈਨਕ੍ਰੀਆਸ ਇੱਕ ਵਾਰੀ ਖਤਮ ਹੋ ਗਏ, ਕਦੀ ਦੁਬਾਰਾ ਕੰਮ ਨਹੀਂ ਕਰਨ ਲੱਗ ਸਕਦੇ। ਕੀ ਕਦੀ ਮਰਿਆ ਹੋਇਆ ਇਨਸਾਨ ਕਦੀ ਦੁਬਾਰਾ ਜਿਉਇਆ? ਆਪਾਂ ਦੇਖਿਆ ਕਦੀ? ਇਹੀ ਪੈਨਕ੍ਰੀਆਸ ਹੈ। ਸਰੀਰ ਸੈੱਲਾਂ ਤੋਂ ਬਣਿਆ ਦੋਸਤੋ, ਪੈਨਕ੍ਰੀਆਸ ਦੇ ਸੈੱਲਾਂ ਤੋਂ ਬਣੇ ਨੇ।
ਫਿਰ। ਹਾਂ
ਜੇ ਸੈੱਲ ਮਰ ਗਿਆ ਤਾਂ ਕਿੱਥੋਂ ਤੁਸੀਂ ਨਵਾਂ ਪੈਨਕ੍ਰੀਆਸ ਪੈਦਾ ਕਰ ਦੋ?
ਸਰ, ਫਿਰ ਇਹਦੇ ਵਿੱਚ ਇੱਕ ਇਹ ਗੱਲ ਵੀ ਨਾਲ ਜੁੜਦੀ ਹੈ ਕਿ ਮੰਨ ਲਓ ਜੇ ਕਿਸੇ ਦੀ ਦਵਾਈ ਸ਼ੁਰੂ ਹੋ ਗਈ ਹੈ ਤਾਂ ਉਸ ਨੂੰ ਫਿਰ ਦਵਾਈ ਖਾਣੀ ਹੀ ਪੈਣੀ ਆ।
ਖੰਨਾ ਸਾਹਿਬ, ਜੇ ਦਵਾਈ ਸ਼ੁਰੂ ਹੋ ਗਈ ਹੈ, ਉਹਨੂੰ ਖਾਣੀ ਹੀ ਪੈਣੀ ਹੈ। ਬਟ ਇੱਕ ਬਹੁਤ ਵੱਡਾ ਅੱਜਕੱਲ੍ਹ ਚੱਲਣ ਚੱਲਿਆ ਹੋਇਆ ਹੈ ਆਟਿਆਂ ਦਾ। ਜਿਵੇਂ ਕਹਿੰਦੇ ਨਾ ਕਿ ਅੱਜ ਅੱਜ ਤੁਸੀਂ ਵੀਟ ਬੰਦ ਕਰ ਦਿਓ, ਜਿਹੜੇ ਮਿਲਟ ਡਾਈਟ ਹੈ ਉਹਦੇ ਤੇ ਆ ਜਾਓ ਤੁਸੀਂ, ਉਹ ਬਹੁਤ ਵਧੀਆ ਵਿਕਲਪ ਹੈ, ਮੈਂ ਖੁਦ ਐਪਰੀਸ਼ੀਏਟ ਕਰਦਾ।
ਆਟਿਆਂ ਦਾ, ਬਿਲਕੁਲ। ਹੂੰ
ਬਟ ਖੰਨਾ ਸਾਹਿਬ, ਉਹ ਮਿਲਟ ਡਾਈਟ ਤੁਸੀਂ ਇੱਕ ਸਾਲ ਲੈ ਸਕਦੇ ਹੋ, ਦੋ ਸਾਲ ਲੈ ਸਕਦੇ ਹੋ, ਤਿੰਨ ਸਾਲ ਲੈ ਸਕਦੇ ਹੋ। ਹੁਣ ਮਿਲਟ ਡਾਈਟ 'ਚ ਕੋਈ ਕਹਿੰਦਾ ਰਾਈ, ਰਾਗੀ, ਕੋਦਰਾ, ਕੰਗਣੀ, ਬਾਜਰਾ, ਜਵਾਰ, ਬਟ ਕਿਸੇ ਨੂੰ ਇਹ ਨਹੀਂ ਪਤਾ ਕਿ ਇਹਨੇ ਤਸੀਰ ਕਿਸੇ ਦੀ ਗਰਮ ਹੈ, ਕੋਈ ਖੁਸ਼ਕ ਹੈ, ਕੋਈ ਠੰਡਾ ਹੈ। ਕਿੱਦਾਂ ਤੁਸੀਂ ਉਹਦਾ ਸਾਮੰਜਸਿਆ ਬਣਾਓਗੇ ਉਸ ਚੀਜ਼ ਦਾ?
ਹਾਂ, ਕਿਤੇ ਨਾ ਕਿਤੇ ਇਹ ਵੀ ਕਿਤੇ ਮਿਸਗਾਈਡ ਜਿਹਾ ਹੋ ਜਾਂਦਾ।
ਖੁਸ਼ਕ ਹੁੰਦੀ ਉਹ ਰੋਟੀ ਖੁਸ਼ਕ ਹੁੰਦੀ, ਲੋਕਾਂ ਨੂੰ ਪੇਟ 'ਚ ਗੈਸ, ਕਬਜ਼, ਅਫਾਰਾ, ਬਵਾਸੀਰ ਬਣਨ ਦੇ ਚਾਂਸਸ ਹੋ ਜਾਂਦੇ ਉਹ ਆਟਾ ਖਾ ਕੇ।
ਹਾਂ,
ਮੈਂ ਦੱਸਣਾ ਚਾਹੂੰਗਾ, ਜਦੋਂ ਵੀ ਤੁਸੀਂ ਉਹ ਆਟਾ ਘਰੇ ਲੈ ਕੇ ਆਓ ਨਾ, ਉਹ ਆਟੇ ਨੂੰ ਹਮੇਸ਼ਾ ਦੁੱਧ ਦੇ ਵਿੱਚ ਗੁੰਨਿਆ ਕਰੋ। ਦੁੱਧ ਦੇ ਵਿੱਚ ਗੁੰਨਣ ਨਾਲ ਉਹਦੇ ਵਿੱਚ ਇਹੋ ਜਿਹੀ ਲੇਸਲਾਹਟ ਰਹੇਗੀ ਕਿ ਉਹ ਤੁਹਾਨੂੰ ਗਰਮੀ ਨਹੀਂ ਪੈਦਾ ਕਰੇਗਾ।
ਉਹ ਗਰਮੀ ਨਹੀਂ ਪੈਦਾ ਕਰੇਗਾ।
ਯੈਸ
ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਆਪਣੇ ਜਿਵੇਂ ਕਹਿੰਦੇ ਨੇ ਕਿ ਨਿੱਜੀ ਤੌਰ ਤੇ ਵੀ ਗੱਲ ਕੀਤੀ, ਇੰਜ ਲੱਗਿਆ ਕਿ ਸ਼ਾਇਦ ਲੋਕਾਂ ਨਾਲ ਜਮੀ ਜੁੜ ਕੇ ਹੀ ਗੱਲ ਹੋ ਗਈ।
ਖੰਨਾ ਸਾਹਿਬ, ਆਪ ਆਪ ਭੁਗਤ ਰਹੇ ਹੈ, ਆਪ ਲੜ ਰਹੇ ਹੈ, ਬਟ ਹਜੇ ਤੱਕ ਪਰਮਾਤਮਾ ਦਾ ਸ਼ੁਕਰਾਨਾ ਵੀ ਹਜੇ ਜਿੱਤ ਰਹੇ ਹਾਂ। ਜਿੱਤ ਤਦ ਤੱਕ ਦੀ ਹੈ ਜਦ ਤੱਕ ਜ਼ੁਬਾਨ ਦੇ ਉੱਪਰ ਪਰਹੇਜ਼ ਨਾਮ ਦਾ ਲਫ਼ਜ਼ ਜੁੜਿਆ ਹੋਇਆ ਹੈ, ਜਦ ਤੱਕ ਆਹ ਵਾਲੀ ਐਕਸਰਸਾਈਜ਼ ਮੈਨੂੰ ਆਉਂਦੀ ਕਿ ਮੈਂ ਨਹੀਂ ਖਾਣਾ, ਮੈਂ ਨਹੀਂ ਕਰਨਾ, ਮੈਂ ਵਰਜਿਸ਼ ਕਰਨੀ ਹੈ, ਮੈਂ ਐਕਸਰਸਾਈਜ਼ ਕਰਨੀ ਹੈ, ਮੈਂ ਪ੍ਰੋਟੀਨ ਵਾਲੀ ਡਾਈਟ ਲੈਣੀ ਹੈ, ਤਦ ਤੱਕ ਜਿੱਤਾਂਗੇ। ਨਹੀਂ ਤਾਂ ਇਹਨੇ ਤਾਂ ਤੁਹਾਨੂੰ ਲੈ ਡੁੱਬਣਾ, ਇਹਨੇ ਹਰਾ ਦੇਣਾ ਤੁਹਾਨੂੰ ਕਿਸੇ ਤੇ।
ਨਹੀਂ, ਬਿਲਕੁਲ, ਆਪਾਂ ਹਾਰਨ ਨਹੀਂ ਦੇਣਾ ਕਿਸੇ ਨੂੰ ਵੀ।
ਘਾਟ ਤੁਸੀਂ ਬਦਲਦੇ ਰਹੋਗੇ, ਡਾਕਟਰ ਤੁਸੀਂ ਬਦਲਦੇ ਰਹੋਗੇ, ਜਗ੍ਹਾ ਬਦਲਦੇ ਰਹੋਗੇ, ਦਵਾਈਆਂ ਬਦਲਦੇ ਰਹੋਗੇ, ਬਟ ਜਦ ਤੱਕ ਪਰਹੇਜ਼ ਨੂੰ ਤੁਸੀਂ ਨਹੀਂ ਨਾ ਜਿੱਤਣਾ, ਜਦ ਤੱਕ ਜੀਵਨ ਸ਼ੈਲੀ ਨੂੰ ਤੁਸੀਂ ਨਹੀਂ ਨਾ ਜਿੱਤਣਾ, ਜਦ ਤੱਕ ਤੁਸੀਂ ਸੈਰਾਂ ਨਹੀਂ ਨਾ ਕਰਨੀਆਂ, ਤੁਸੀਂ ਕਦੀ ਇਸ ਨੂੰ ਜਿੱਤਣ ਨਹੀਂ ਦੇ ਸਕਦੇ। ਦੋਸਤੋ, ਮੈਂ ਇਸ ਚੈਨਲ ਤੋਂ ਅੱਜ ਪਹਿਲੀ ਵਾਰੀ ਕਹਿਣ ਲੱਗਾ ਕਿ ਜੇ ਤੁਹਾਡੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਨਾ, ਸਮਾਂ ਕੱਢ ਕੇ ਆਈਓ, ਰਿਪੋਰਟਾਂ ਕਰਾ ਕੇ ਆਈਓ, ਸਾਰੇ ਟੈਸਟ ਕਰਾ ਕੇ ਆਈਓ, ਜਿੰਨੀਆਂ ਦਵਾਈਆਂ ਖਾਂਦੀਆਂ ਨਾਲ ਲੈ ਕਰਕੇ ਆਇਓ।
ਹੂੰ
ਮੈਂ ਤੁਹਾਨੂੰ ਆਸ਼ਵਾਸਨ ਦਿੰਦਾ ਆਪਣੀ ਜ਼ਿੰਦਗੀ ਦੇ ਚੌਦਾਂ ਸਾਲ ਦੇ ਭੁਗਤਣ ਵਾਲੇ ਤਜਰਬੇ ਤੋਂ ਤੇ ਮਰੀਜ਼ ਬਿਹਤਰ ਕਰਨ ਵਾਲੇ ਤਜਰਬੇ ਤੋਂ ਵਧੀਆ ਤਰੀਕੇ ਨਾਲ ਸੈੱਟ ਕਰੂੰਗਾ। ਬਟ ਜਿਹੜਾ ਵੀਰ ਭੈਣ ਭਰਾ ਪਰਹੇਜ਼ ਨਹੀਂ ਕਰ ਸਕਦਾ, ਮੇਰੇ ਕੋਲ ਨਾ ਆਇਓ, because ਮੈਂ ਆਪ ਪਰਹੇਜ਼ ਕਰਕੇ ਬਿਹਤਰ ਹੋਇਆ, ਮੈਂ ਤੁਹਾਨੂੰ ਵੀ ਪਰਹੇਜ਼ ਕਰਕੇ ਬਿਹਤਰ ਕਰਾ ਸਕਦਾ ਮੈਂ, ਵਰਜਿਸ਼ਾਂ ਕਰਾ ਸਕਦਾ ਮੈਂ। ਰੋਗ ਜਿੰਨਾ ਮਰਜ਼ੀ ਵਧਿਆ ਹੋਵੇ, ਨੀਂਦ ਨਾ ਆਉਂਦੀ ਹੋਵੇ, ਪੈਰਾਂ 'ਚ ਦਰਦ ਹੁੰਦਾ ਹੋਵੇ, ਰਾਤ ਨੂੰ ਘਰਰਾਹਟ ਨਾਲ ਤੁਸੀਂ ਸੌਂਦੇ ਹੋਵੋ, ਤੁਹਾਨੂੰ ਸਾਹ ਚੜ੍ਹਦਾ ਹੋਵੇ, ਤੁਹਾਨੂੰ ਬ੍ਰੇਨ ਦਾ ਸਟ੍ਰੋਕ ਆਇਆ ਹੋਵੇ, ਹਰ ਚੀਜ਼ ਨੂੰ ਵਧੀਆ ਤਰੀਕੇ ਨਾਲ ਤੁਹਾਨੂੰ ਗਾਈਡ ਕਰ ਦਾਂਗੇ। ਬਟ ਦੇਸੀ ਅੰਗਰੇਜ਼ੀ ਦੀ ਜੰਗ ਨਹੀਂ ਲੜਨੀ। ਜੇ ਤੁਹਾਡੇ ਇਰਦ ਗਿਰਦ ਦਾ ਡਾਕਟਰ ਕੈਪੇਬਲ ਨਹੀਂ ਹੈਗਾ ਤੁਹਾਡੀ ਸ਼ੂਗਰ ਨੂੰ ਬਿਹਤਰ ਕਰਨ ਦੇ ਲਈ, ਅਸੀਂ ਤੁਹਾਡੇ ਨਾਲ ਇਸ ਚੈਨਲ ਤੋਂ ਪ੍ਰੋਮਿਸ ਕਰਦੇ ਹਾਂ ਕਿ ਦੁਨੀਆ ਦਾ ਬਿਹਤਰੀਨ ਆਯੁਰਵੈਦਿਕ ਤੇ ਐਲੋਪੈਥਿਕ ਇਲਾਜ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ।
ਹੂੰ
ਸਮਾਂ ਕੱਢ ਕੇ ਆਈਓ, ਸਮਾਂ ਦੇ ਕੇ ਆਈਓ, ਤੁਹਾਡੇ ਭਰੋਸੇ ਦੇ ਉੱਪਰ ਸੌ ਪਰਸੈਂਟ ਖਰੇ ਉਤਰਾਂਗੇ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ। ਤੁਸੀਂ ਐਂਡ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਨੇ, ਮੈਂ ਇਹੀ ਉਮੀਦ ਰੱਖੂੰਗਾ ਕਿ ਜੇ ਕੋਈ ਵੀਡੀਓ ਵੇਖ ਰਿਹਾ, ਮੋਬਾਈਲ ਨੰਬਰ ਚੱਲ ਰਿਹਾ ਜੀ, ਤੁਸੀਂ ਬੇਝਿਜਕ ਆਪਣੇ ਸਵਾਲਾਂ ਦੇ ਜਵਾਬ ਲੈ ਸਕਦੇ ਹੋ। ਤੁਹਾਡੇ ਮਨਾਂ ਦੇ ਵਿੱਚ ਵੀ ਬਹੁਤ ਸਵਾਲ ਹੋਣਗੇ ਕਿ ਅਸੀਂ ਫਲਾਣੀ ਜਗ੍ਹਾ ਜਾਏ ਜੀ, ਉੱਥੋਂ ਇੰਨੇ ਸਾਲ ਦਵਾਈ ਵੀ ਖਾ ਲਈ, ਜਾਂ ਕੁਝ ਉਹ ਬੰਦੇ। ਦੇਖੋ ਸਰ, ਇਦਾਂ ਹੋ ਜਾਂਦਾ ਕਿ ਬੰਦਾ ਜਦੋਂ ਕਿਸੇ ਡਾਕਟਰ, ਨਵੇਂ ਡਾਕਟਰ ਕੋਲ ਪਹੁੰਚਦਾ, ਉਹ ਪਹਿਲਾਂ ਹੀ ਬਹੁਤ ਦੂਰੋਂ, ਜਿਵੇਂ ਤੁਸੀਂ ਇੱਕ ਗੱਲ ਆਖੀ ਕਿ ਘਾਟ ਘਾਟ ਦਾ ਪਾਣੀ ਪੀ ਲਿਆ।
ਖੰਨਾ ਸਾਹਿਬ, ਮੈਂ ਇੱਕ ਛੋਟਾ ਫਿਰ ਦੱਸਣਾ ਚਾਹੂੰਗਾ ਕਿ ਹਰ ਸਿਸਟਮ ਦੇ ਨਾ ਆਪਣੀ ਇੱਕ ਲਿਮਿਟੇਸ਼ਨ ਹੈ। ਜਿਵੇਂ ਮਾਡਰਨ ਸਾਇੰਸ ਦੀ ਲਿਮਿਟੇਸ਼ਨ ਹੈ ਕਿ ਉਹ ਕਮਜ਼ੋਰੀਆਂ ਨੂੰ ਨਹੀਂ ਭਰ ਸਕਦੀ। ਅਗਰ ਤੁਹਾਨੂੰ ਮਰਦੋਨਾ ਮਰਦਾਨਾ ਕਮਜ਼ੋਰੀ ਆ ਰਹੀ ਹੈ ਨਾ, ਉਹ 'ਚ ਅੰਗਰੇਜ਼ੀ ਦਾ ਕੋਈ ਰੋਲ ਨਹੀਂ ਹੈਗਾ। ਅਗਰ ਤੁਹਾਡੇ ਪੈਰਾਂ 'ਚੋਂ ਸੇਕ ਨਿਕਲ ਰਿਹਾ ਨਾ, ਉਹਦੇ 'ਚ ਅੰਗਰੇਜ਼ੀ ਦਾ ਕੋਈ ਰੋਲ ਨਹੀਂ ਹੈਗਾ।
ਹੂੰ
ਅਗਰ ਤੁਹਾਡਾ ਸਰੀਰ ਥਕਾਨ ਜਲਦੀ ਮੰਨ ਰਿਹਾ ਨਾ, ਉਹ 'ਚ ਅੰਗਰੇਜ਼ੀ ਦਾ ਕੋਈ ਲੋੜ ਨਹੀਂ, ਉਹ 'ਚ ਆਯੁਰਵੇਦ ਹੀ ਹੈ। ਆਯੁਰਵੇਦ 'ਚ ਬਥੇਰੀਆਂ ਜੜੀ ਬੂਟੀਆਂ ਯਾਰ, ਬਸੰਤ ਕੁਸਮਾਕਰ ਰਸ ਹੈ, ਸ਼ਿਲਾਜੀਤ ਹੈ, ਕੇਸਰ ਹੈ, ਅਸ਼ਵਗੰਧਾ, ਬ੍ਰਹਮੀ ਹੈ, ਸ਼ੰਖ ਪੁਸ਼ਪੀ ਹੈ, ਸਾਲਮ ਮਿਸ਼ਰੀ ਹੈ, ਸਾਲਮ ਪੰਜਾਬ ਹੈ, ਸੋਨਾ ਭਸਮ ਹੈ, ਚਾਂਦੀ ਭਸਮ ਹੈ, ਸਵਰਨ ਬਸੰਤ ਮਾਲਤੀ ਰਸ ਹੈ, ਚੰਦਰ ਪ੍ਰਭਾ ਵਟੀ ਹੈ, ਇੰਦੂ ਕਾਂਤਮ, ਬਹੁਤ ਕੁਝ ਆਯੁਰਵੇਦ 'ਚ ਯਾਰ।
ਆਯੁਰਵੇਦੀ ਹੈ।
ਕਮਜ਼ੋਰੀ ਤਾਂ ਮਤਲਬ ਮਿੱਧ ਕੇ ਰੱਖ ਦਿੰਦੀ ਬਿਮਾਰੀ ਨੂੰ ਯਾਰ। ਤੁਸੀਂ ਟੈਨਸ਼ਨ ਨਾ ਲਓ, ਸਿਰਫ ਜਦੋਂ ਤੁਹਾਡਾ ਮਨ ਕਰਦਾ ਵਾ ਕਿ ਆਯੁਰਵੇਦ ਦੀ ਸ਼ਰਨ ਚ ਆਉਣ ਦਾ, ਜ਼ਰੂਰ ਆਇਓ ਦੋਸਤੋ। ਆਯੁਰਵੇਦ ਤੇ ਅੰਗਰੇਜ਼ੀ ਸਾਇੰਸ ਨੂੰ ਜਦੋਂ ਕੰਬੀਨੇਸ਼ਨ ਚਲਾਵਾਂਗੇ, ਜੀਵਨ ਸ਼ੈਲੀ, ਲਾਈਫ ਸਟਾਈਲ, ਖਾਣ ਪਾਨ, ਦਵਾਈਆਂ ਵਧੀਆ ਤਰੀਕੇ ਨਾਲ ਲਵਾਂਗੇ ਨਾ, ਉਮਰਾਂ ਵੱਧਦੀਆਂ ਨੇ, ਡਰਨ ਦੀ ਲੋੜ ਨਹੀਂ ਹੈਗੀ, ਹਤਾਸ਼ ਹੋਣ ਦੀ ਲੋੜ ਨਹੀਂ ਹੈਗੀ, ਇਲਾਜ ਮੁਮਕਿਨ ਹੈ। ਜ਼ਰੂਰਤ ਹੈ ਤੁਹਾਡੇ ਸਮਝਣ ਦੀ, ਤੁਹਾਡਾ ਸਮਾਂ ਦੇਣ ਦੀ, ਤੁਹਾਡਾ ਪਿਆਰ ਸਾਨੂੰ ਕਰਨ ਦੀ ਬਸ।
ਬਿਲਕੁਲ, ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ, ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਸ਼ੂਗਰ ਇੱਕ ਐਸੀ ਬਿਮਾਰੀ ਹੈ ਕਿ ਜਿਸ ਨਾਲ ਬੰਦਾ ਕਹਿੰਦੇ ਨੇ ਕਿ ਟੈਨਸ਼ਨ ਲੈ ਲੈਂਦਾ, ਟੈਨਸ਼ਨ ਲੈ ਕੇ ਸ਼ੂਗਰ ਹੋ ਜਾਂਦੀ ਹੈ, ਜੇ ਸ਼ੂਗਰ ਦੀ ਪਤਾ ਲੱਗ ਜਾਂਦੀ ਹੈ, ਟੈਨਸ਼ਨ ਨਹੀਂ ਲੈਣ ਦੇਣੀ ਆਪਾਂ।
ਖੰਨਾ ਸਾਹਿਬ, ਟੈਨਸ਼ਨ ਦੀ ਲੋੜ ਨਹੀਂ ਹੈਗੀ, ਟੈਨਸ਼ਨ ਦੀ ਲੋੜ ਨਹੀਂ ਹੈਗੀ। ਟੈਨਸ਼ਨ ਹੀ ਵਧਾਉਂਦੀ ਸ਼ੂਗਰ ਨੂੰ।
ਹਾਂ
ਟੈਨਸ਼ਨ ਆ ਪ੍ਰੈਸ਼ਰ ਕਿਸੇ ਮੀਟਰ 'ਚ ਨਹੀਂ ਆਣਾ ਯਾਰੋ, ਇਹਨੂੰ ਖਤਮ ਕਰ ਦਿਓ, ਪ੍ਰੈਸ਼ਰ ਖਤਮ ਕਰ ਦਿਓ, ਆਪਣੇ ਆਪ ਸ਼ੂਗਰ ਕੰਟਰੋਲ 'ਚ ਆ ਜਾਊਗੀ ਯਾਰੋ।
ਬਿਲਕੁਲ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਮਿੱਤਰਾਂ ਦੇ ਨਾਲ, ਤੇ ਹਾਂ ਜੇ ਤੁਹਾਡੇ ਨੋਨ ਦੇ ਵਿੱਚ ਕੋਈ ਸ਼ੂਗਰ ਦਾ ਮਰੀਜ਼ ਚੱਲ ਰਿਹਾ, ਤੁਸੀਂ ਉਸ ਨੂੰ ਇਹ ਵੀਡੀਓ ਵਿਖਾ ਕੇ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਸੰਪਰਕ ਜ਼ਰੂਰ ਕਰ ਸਕਦੇ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ। ਰਹਿਮਤ ਟੀਵੀ, ਧੰਨਵਾਦ।
ਸਤਿ ਸ਼੍ਰੀ ਅਕਾਲ।